ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਜ਼ਿਲ੍ਹਾ ਮੋਹਾਲੀ ਦੀ ਗੱਲ ਕਰੀਏ ਤਾਂ ਇਹ ਹਮੇਸ਼ਾ ਹੀ ਜ਼ਮੀਨਾਂ ਨੂੰ ਲੈ ਕੇ ਵਿਵਾਦ 'ਚ ਰਿਹਾ ਹੈਗਾ, ਚਾਹੇ ਉਹ ਪਿੰਡ ਨੇ ਚਾਹੇ ਉਹ ਸ਼ਹਿਰ ਨੇ। ਨਗਰ ਕੌਂਸਲ ਦੇ ਆਸ-ਪਾਸ ਜਿਹੜੇ ਪਿੰਡ ਨੇ ਉਹਨਾਂ ਨੂੰ ਬਿਲਡਰਾਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਕਹੀਏ ਕਿ ਨਗਰ ਕੌਂਸਲਾਂ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ ਤਾਂ ਕਿ ਉੱਥੇ ਇਲੀਗਲ ਕਲੋਨੀਆਂ ਜਿਹੜੀਆਂ ਨੇ ਵਸਾਈਆਂ ਜਾ ਸਕਣ। ਇੱਕ ਇੱਦਾਂ ਦਾ ਹੀ ਮਸਲਾ ਜਿਹੜਾ ਹੈਗਾ ਮੋਹਾਲੀ ਸ਼ਹਿਰ ਤੋਂ ਤਕਰੀਬਨ ਦੋ ਕਿਲੋਮੀਟਰ ਦੂਰ ਸਥਿਤ ਪਿੰਡ ਦਾਊਂ, ਜਿਹੜਾ ਕਿ ਇਤਿਹਾਸਕ ਦਾਊਂ ਬਾਬਾ ਜੀ ਦਾ ਪਿੰਡ ਹੈਗਾ ਆ, ਤੇ ਉਸ ਦੀ ਗੱਲ ਕਰੀਏ ਉਸ ਦੀ ਜ਼ਮੀਨ ਨੂੰ ਲੈ ਕੇ ਵਿਵਾਦ ਹੋਇਆ ਕਿ ਪਿੰਡ ਜ਼ਮੀਨ ਪਿੰਡ ਦੀ ਹੈਗੀ ਹੈ ਪਰ ਉਹਨੂੰ ਨਗਰ ਕੌਂਸਲ ਜਿਹੜੀ ਹੈਗੀ ਹੈ ਉਹ ਆਪਣੇ ਵਿੱਚ ਸ਼ਾਮਲ ਕਰਨਾ ਚਾਹੁੰਦੀ ਹੈ ਤਾਂ ਕਿ ਉਹ ਨਗਰ ਕੌਂਸਲ ਜਿਹੜੀ ਕਿਸੇ ਬਿਲਡਰ ਨੂੰ ਮਦਦ ਕਰ ਸਕੇ। ਭਾਵ ਕਿਹਾ ਕਿ ਜੇ ਆਪਾਂ ਕਹੀਏ Greater Mohali Area Development Authority ਕੋਲ ਕਿਸੇ ਕਲੋਨੀ ਨੂੰ ਪਾਸ ਕਰਾਉਣਾ ਹੁੰਦਾ ਤਾਂ ਉੱਥੇ ਲੰਬਾ ਪ੍ਰੋਸੈਸ ਹੈ, ਪਰ ਜੇ ਕਿਸੇ ਨਗਰ ਕੌਂਸਲ ਹੈਗੀ ਜਿਹੜੀ ਉਹਦੇ ਕੋਲ ਲੋਕਲ ਬਾਡੀ ਡਿਪਾਰਟਮੈਂਟ ਅਗਰ ਕੋਈ ਕਲੋਨੀ ਆਂਦੀ ਹੈਗੀ ਹੈ ਤਾਂ ਉਹਨੂੰ ਪਾਸ ਕਰਾਉਣਾ ਆਸਾਨ ਹੈ। ਪਰ ਪੰਜਾਬ 'ਚ ਦੋ ਤਰ੍ਹਾਂ ਦੀ ਕਲੋਨੀਆਂ ਬਣਦੀਆਂ ਨੇ, ਦੋ ਤਰ੍ਹਾਂ ਦੇ ਕਲੋਨੀ ਦੇ ਪ੍ਰੋਜੈਕਟ ਹੁੰਦੇ, ਇੱਕ ਪੁੱਡਾ ਜਿਹੜਾ ਆਪਾਂ ਕਹੀਏ Greater Mohali Area Development Authority ਦੇ ਤਹਿਤ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਕਰਦੇ, ਦੂਜੇ ਨਗਰ ਕੌਂਸਲਾਂ ਚਾਹੁੰਦੇ ਨੇ ਤੇ ਨਗਰ ਕੌਂਸਲ ਜ਼ਮੀਨ ਲਿਆਂਦੀ ਜਾ ਰਹੀ ਹੈ ਤੇ ਇਹਦਾ ਪਿੰਡ ਵਾਲੇ ਵਿਰੋਧ ਕਰਦੇ ਕਿ ਜ਼ਮੀਨ ਸਾਡੇ ਪਿੰਡ ਦੀ ਹੈ, ਸਾਡਾ ਪਿੰਡ ਨਗਰ ਕੌਂਸਲ ਸ਼ਾਮਲ ਨਹੀਂ ਹੋਇਆ, ਪਰ ਤੁਸੀਂ ਸਾਡੇ ਪਿੰਡ ਦੀ ਜ਼ਮੀਨ ਨੂੰ ਕਿੱਦਾਂ ਸ਼ਾਮਲ ਕਰ ਸਕਦੇ ਹੋ। ਤੁਹਾਨੂੰ ਦਿਖਾਵਾਂਗੇ ਸਾਰੇ ਪਿੰਡ ਦੇ ਲੋਕ ਜਿਹੜੇ ਨੇ ਖੜੇ ਨੇ, ਇਹ ਹੱਥ 'ਚ ਜਿਹੜੇ ਤਖਤੀਆਂ ਫੜੀਆਂ ਹੋਈਆਂ ਨੇ। ਮੋਹਾਲੀ ਤਹਿਸੀਲ ਦੇ ਪਿੰਡ ਦਾਊਂ ਦਾ ਨਗਰ ਕੌਂਸਲ ਖਰੜ ਨਾਲ ਕੀ ਸੰਬੰਧ, ਸਾਡੇ ਪਿੰਡ ਦੀ ਜ਼ਮੀਨ ਬਿਲਡਰਾਂ ਨੂੰ ਦੇਣ ਲਈ ਨਗਰ ਕੌਂਸਲ ਖਰੜ ਬਿਲਡਰਾਂ ਦਾ ਮੋਹਰਾ ਬਣੀ। ਭਾਵ ਇਹ ਹੈ ਕਿ ਇਹ ਜਿਹੜੀ ਜ਼ਮੀਨ ਵੀ ਆਪਾਂ ਗੱਲ ਕਰੀਏ ਇਹ ਉਹ ਜ਼ਮੀਨ ਹੈ ਜਿਹੜੀ ਕਿ ਨਿਊ ਚੰਡੀਗੜ੍ਹ ਤੋਂ ਆਪਾਂ ਕਹੀਏ ਜਿਹੜੀ ਏਅਰਪੋਰਟ ਰੋਡ ਜਾ ਰਹੀ ਹੈ, ਨਵੀਂ ਰੋਡ ਬਣੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਨਿਊ ਚੰਡੀਗੜ੍ਹ ਤੋਂ ਕੇ ਐਫ ਸੀ ਤੱਕ ਰੋਡ ਬਣੀ ਹੈਗੀ ਹੈ ਖਰੜ ਦੇ, ਉਸ ਰੋਡ ਦੇ ਉੱਪਰ ਜ਼ਮੀਨ ਪੈਂਦੀ ਹੈ, ਦੋ ਸੌ ਫੁੱਟ ਰੋਡ ਹੈਗੀ ਹੈ ਤੇ ਬਹੁਤ ਜ਼ਿਆਦਾ ਮਹਿੰਗੀ ਜ਼ਮੀਨ ਅਸੀਂ ਕਹੀਏ ਉਸ ਨੂੰ ਮੰਨਿਆ ਜਾਂਦਾ ਹੈਗਾ। ਤੇ ਇਸ ਕਰਕੇ ਜਿਹੜੀ ਜ਼ਮੀਨ ਹੈ ਪੂਰੀ ਉਸ ਜ਼ਮੀਨ ਨੂੰ ਲੈ ਕੇ ਵਿਵਾਦ ਹੈਗਾ ਆ। ਏਅਰਪੋਰਟ ਦਾ ਏਰੀਆ ਜਿਹੜੀ ਰੋਡ ਦਾ ਏਰੀਆ ਕਾਫੀ ਆਪਾਂ ਕਹੀਏ ਮਹਿੰਗਾ ਮੰਨਿਆ ਜਾਂਦਾ ਹੈ, ਬੜੀ ਚੌੜੀ ਰੋਡ ਆ, ਜਿੰਨੇ ਵੱਡੇ ਵੱਡੇ ਪ੍ਰੋਜੈਕਟ ਨੇ ਉਹ ਉਹਦੇ ਉੱਪਰ ਮੌਜੂਦ ਨੇ। ਤੇ ਇਹ ਜਿਹੜੀ ਰੋਡ ਹੈਗੀ ਹੈ, ਜਿਹੜੀ ਜ਼ਮੀਨ ਹੈਗੀ ਹੈ ਉਸ ਰੋਡ ਦੇ ਉੱਪਰ ਹੈਗੀ ਹੈ ਜਿਹੜੀ ਕਿ ਏਅਰਪੋਰਟ ਨੂੰ ਰੋਡ ਜਾਂਦੀ ਹੈ, ਨਿਊ ਚੰਡੀਗੜ੍ਹ ਨੂੰ ਜਾਣ ਵਾਸਤੇ ਨਵੀਂ ਰੋਡ ਕੇ ਐਫ ਸੀ ਤੋਂ ਬਣੀ ਹੈਗੀ ਹੈ ਤੇ ਉਸ ਦੀ ਗੱਲ ਕਰਦੇ ਹਾਂ ਅਸੀਂ। ਤੇ ਦਾਊਂ ਬਾਬਾ ਜੀ ਦੀ ਜਿਹੜੀ ਜ਼ਮੀਨ ਉਹ ਵੀ ਉਸ ਉੱਪਰ ਆਉਂਦੀ ਹੈ ਤੇ ਸਾਡੇ ਨਾਲ ਪਿੰਡ ਦੇ ਲੋਕ ਨੇ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਭਾਜੀ, ਕੀ ਮਸਲਾ ਹੈਗਾ ਸਾਰਾ?
ਭਾਜੀ ਮਸਲਾ ਇਹ ਹੈਗਾ ਵੀ ਜਿਹੜੀ ਸਾ ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਦਾਊਂ।
ਨਾਂ ਦੱਸ ਦਿਓ ਪਹਿਲਾਂ।
ਤੇ ਮਸਲਾ ਇਹ ਹੈ ਜੀ ਵੀ ਇਹ ਸਾਡੀ ਜਿਹੜੀ ਜ਼ਮੀਨ ਹੈ ਤਹਿਸੀਲ ਮੋਹਾਲੀ ਦੇ ਵਿੱਚ ਪੈਂਦੀ ਹੈ, ਮਾਸਟਰ ਪਲਾਨ ਮੋਹਾਲੀ ਦੇ ਵਿੱਚ ਪੈਂਦੀ ਹੈ। ਸਾਡੀ ਜ਼ਮੀਨ ਦਾ ਇੱਕ ਟੁਕੜਾ ਏਅਰਪੋਰਟ ਰੋਡ ਜਿਹੜੀ ਆਪਾਂ ਕਹਿ ਰਹੇ ਹਾਂ ਨਿਊ ਚੰਡੀਗੜ੍ਹ ਨੂੰ ਜਾਂਦੀ ਹੈ, ਉਸ ਦੇ ਦੂਜੇ ਪਾਸੇ ਚਲਾ ਗਿਆ, ਜੋ ਪਿੰਡ ਦਾਊਂ ਦਾ ਹੀ ਹੈ। ਉਹ ਕਿਸੇ ਪ੍ਰਾਈਵੇਟ ਬੰਦੇ ਨੇ ਖਰੀਦਿਆ ਹੋਇਆ ਤੇ ਉਸ ਤੋਂ ਕਿਸੇ ਸ਼ਾਮ ਬਿਲਡਰ ਨੇ ਖਰੀਦ ਲਿਆ ਤੇ ਸ਼ਾਮ ਬਿਲਡਰ ਨੂੰ ਉੱਥੇ ਪੱਚੀ ਏਕੜ ਜ਼ਮੀਨ ਉਹਦੀ ਕੋਈ ਪੂਰੀ ਨਹੀਂ ਹੋਈ। ਗਮਾਡਾ ਜਿਹੜੀ ਹੈਗੀ ਹੈ ਪੱਚੀ ਏਕੜ ਤੋਂ ਘੱਟ ਪਾਸ ਨਹੀਂ ਕਰਦੀ ਤੇ ਉਸਨੇ ਇਸ ਇਹ ਲਾਭ ਆਪਣਾ ਲੈਣ ਲਈ ਬਹੁਤ ਸਾਰੇ ਜਿਹੜੇ ਜਿਸ ਤਰ੍ਹਾਂ ਕਿ ਸਾਡੀ ਪੰਚਾਇਤ ਹੈ, ਸਭ ਤੋਂ ਪਹਿਲਾਂ ਉਹਨੂੰ ਖਰੀਦਿਆ, ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ ਜਿਹੜੇ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਹੈ ਉਹ ਵਿਕੇ, ਉਸ ਤੋਂ ਬਾਅਦ ਜਿਹੜੇ ਐਮ ਸੀ ਹੈ ਉਹ ਵਿਕੇ, ਪ੍ਰਧਾਨ ਵਿਕੇ, ਪਤਾ ਨਹੀਂ ਹੁਣ ਕਿਹੜੇ ਕਿਹੜੇ ਅੱਗੇ ਨਾਮ ਆਉਣਗੇ, ਜਿਹੜੇ ਵੱਡੇ ਨਾਮ ਵੀ ਹੋ ਸਕਦੇ ਆ। ਸੋ ਇੱਦਾਂ ਦੀ ਇਹਨਾਂ ਨੇ ਇਹ ਕਰੱਪਸ਼ਨ ਕੀਤੀ ਹੈ। ਸਾਡਾ ਖਰੜ ਕਮੇਟੀ ਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈ। ਸਾਡਾ ਜਿਹੜਾ ਰਕਬਾ ਹੈ ਦਾਊ ਪਿੰਡ ਦਾ, ਉਹ ਮੋਹਾਲੀ ਦੇ ਵਿੱਚ ਪੈਂਦਾ ਹੈਗਾ। ਇਹ ਮਾਸਟਰ ਪਲਾਨ ਮੋਹਾਲੀ ਹੈ।
ਕਿ ਇਹ ਨਾ ਮੋਹਾਲੀ ਨਗਰ ਕੌਂਸਲ 'ਚ ਹੈ, ਨਾ ਖਰੜ ਨਗਰ ਕੌਂਸਲ 'ਚ ਹੈ, ਇਹ ਪਿੰਡ ਦਾ ਇੰਡੀਪੈਂਡੈਂਟ ਏਰੀਆ ਹੈ।
ਬਿਲਕੁਲ ਜੀ ਬਿਲਕੁਲ, ਇਹ ਇੰਡੀਪੈਂਡੈਂਟ ਏਰੀਆ ਹੈਗਾ ਤੇ ਇੱਥੇ ਮਤਲਬ ਜਿਹੜਾ ਨਹੀਂ ਗਿਆ ਜੀ।
ਤੁਹਾਡਾ ਪਿੰਡ ਨਗਰ ਕੌਂਸਲ 'ਚ ਨਹੀਂ ਗਿਆ?
ਤੇ ਕੋ ਬਸ ਥੋੜੀ ਜਿਹੀ ਜ਼ਮੀਨ ਜਿਹੜੀ ਹੈਗੀ ਹੈ ਉਹ ਕਿਸੇ ਸ਼ਾਮ ਬਿਲਡਰ ਨੂੰ ਫਾਇਦਾ ਪਹੁੰਚਾਉਣ ਲਈ ਪੰਚਾਇਤ ਨੂੰ ਖਰੀਦਿਆ ਗਿਆ, ਪੰਚਾਇਤ ਨੇ ਮਤਾ ਪਾਇਆ। ਉਸ ਤੋਂ ਬਾਅਦ ਅੱਗੇ ਜਿਹੜੇ ਹੈਗੇ ਆ ਬੀਡੀਓ, ਡੀਡੀਪੀਓ ਜਿਹੜੇ ਹੈਗੇ ਆ, ਉਹਨਾਂ ਨੇ ਮਤਾ ਪਾਇਆ, ਏਡੀਸੀ ਨੇ ਚਿੱਠੀ ਲਿਖੀ ਨਗਰ ਕੌਂਸਲ ਨੂੰ ਵੀ ਇਹਨੂੰ ਸ਼ਾਮਲ ਕੀਤਾ ਜਾਵੇ। ਅਸੀਂ ਉੱਥੇ ਵੀ ਪ੍ਰੋਟੈਸਟ ਕੀਤਾ, ਉੱਥੇ ਜਾ ਕੇ ਵੀ ਜਿਹੜਾ ਮਤਾ ਉਹਨਾਂ ਨੇ ਪਾਸ ਕਰਤਾ, ਜਿਹੜਾ ਤੁਹਾਨੂੰ ਦੱਸਿਆ ਵੀ ਕਰੱਪਸ਼ਨ ਹੋਈ ਹੈ, ਕਰੱਪਸ਼ਨ ਕਰਕੇ ਸਾਰੇ ਖਰੀਦ, ਸਾਡੇ ਮੁਤਾਬਕ ਸਾਨੂੰ ਲੱਗਦਾ ਵੀ ਇਹ ਖਰੀਦੇ ਗਏ ਆ ਤੇ ਇਹ ਸਾਡਾ ਜਿਹੜਾ ਘਪਲਾ ਹੈ ਤੇ ਇਸ ਦੇ ਅਸੀਂ ਵਿਰੋਧ 'ਚ ਹੈ ਵੀ ਸਾਡਾ ਪਿੰਡ ਜਿਹੜਾ ਹੈਗਾ ਵੀ ਇਹ ਨਗਰ ਕੌਂਸਲ 'ਚ ਨਾ ਮੋਹਾਲੀ 'ਚ ਆਉਣਾ ਚਾਹੀਦਾ ਕਦੇ, ਨਾ ਕਿਸੇ ਖਰੜ 'ਚ ਆਉਣਾ ਚਾਹੀਦਾ। ਇਹ ਹੈ ਵੀ ਨਹੀਂ ਹੈ।
ਹੈ ਵੀ ਨਹੀਂ ਹੈ,
ਅਸੀਂ ਪਹਿਲਾਂ ਵੀ ਇਸ ਚੀਜ਼ ਦਾ ਵਿਰੋਧ ਕੀਤਾ ਸੀ। ਪਹਿਲਾਂ ਵੀ ਕਿਸੇ ਪੰਚਾਇਤ ਨੇ ਇੱਕ ਮਤਾ ਪਾਤਾ ਸੀ ਵੀ ਜਿਹੜਾ ਇਹ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ 'ਚ ਪਾ ਦਿੱਤਾ ਜਾਵੇ ਪਿੰਡ। ਉਦੋਂ ਅਸੀਂ ਇੱਕ ਗ੍ਰਾਮ ਸਭਾ ਸੱਦ ਕੇ, ਦੋ ਹਜ਼ਾਰ ਇੱਕੀ ਦੀ ਗੱਲ ਹੈ ਜੀ, ਤੇ ਪਿੰਡ ਵਾਸੀਆਂ ਨੇ ਗ੍ਰਾਮ ਸਭਾ ਸੱਦ ਕੇ ਸਾਢੇ ਪੰਜ ਸੌ ਛੇ ਸੌ ਦੇ ਕਰੀਬ ਸਾਈਨ ਕਰਕੇ ਇੱਕ ਮਤਾ ਪਾਸ ਕੀਤਾ ਸੀ ਵੀ ਇਹ ਜਿਹੜਾ ਸਾਡਾ ਇਤਿਹਾਸਕ ਪਿੰਡ ਹੈ, ਇਸ ਨੂੰ ਇਹ ਦਾਗ ਨਾ ਲਾਇਆ ਜਾਵੇ, ਕਿਸੇ ਕਮੇਟੀ 'ਚ ਨਾ ਪਾਇਆ ਜਾਵੇ। ਹੋਰ ਵੀ ਸਾਡੀ ਜਿਹੜੀਆਂ ਪੰਚਾਇਤੀ ਜ਼ਮੀਨਾਂ ਉਹਨਾਂ ਨੂੰ ਵੀ ਖਤਰਾ, ਗੁਰੂ ਘਰ ਦੀ ਹੋਂਦ ਨੂੰ ਵੀ ਖਤਰਾ ਇਸ ਚੀਜ਼ ਤੋਂ।
ਗੁਰੂ ਘਰ ਜਿਹੜੀ ਹੋਂਦ ਆ ਉਹਨੂੰ ਵੀ ਖਤਰਾ ਹੈ। ਤੁਸੀਂ ਦੇਖਿਆ ਸਾਰੇ ਹੱਥੇ ਪੰਚਾਇਤ ਦੇ ਉਸ ਮਤੇ ਦੀ ਵੀ ਕਾਪੀ ਹੈਗੀ, ਗ੍ਰਾਮ ਪੰਚਾਇਤ ਦਾਊ ਵੱਲੋਂ ਪਾਸ ਕੀਤਾ ਗਿਆ ਮਤਾ ਜਿਹੜਾ ਕਿ ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੈਗਾ ਪਾਸ ਕੀਤਾ ਹੋਇਆ, ਪੂਰੀ ਕਾਪੀ ਹੈ, ਖਸਰੇ ਨੰਬਰ ਲਿਖੇ ਗਏ ਨੇ ਤੇ ਇਸ ਇਸ ਨੂੰ ਇਸ ਨੂੰ ਲੈ ਕੇ ਸਾਰੇ ਜਿਹੜੇ ਨੇ ਉਹ ਲੋਕ ਜਿਹੜੇ ਨੇ ਕਹਿ ਰਹੇ ਨੇ। ਪਰ ਹੋਰ ਗੱਲ ਕਰਾਂਗੇ ਤੇ ਸਾਡੇ ਨਾਲ ਨੇ, ਕੀ ਨਾ ਭਾਜੀ ਤੁਹਾਡਾ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਕੀ ਕਹਿੰਦੇ ਆ ਕਿ ਪਿੰਡ ਦੀ ਜ਼ਮੀਨ ਜਾਣ ਨਹੀਂ ਦੇਣੀ?
ਨਹੀਂ ਜਾਣ ਦੇਣੀ ਜੀ।
ਹਾਂ,
ਇਹ ਸਾਡੇ ਪਿੰਡ ਦੀ ਆਪਣੀ ਖਾਸ ਦਾਊ ਪਿੰਡ ਦੀ ਖਾਸ ਪ੍ਰਾਪਰਟੀ ਹੈ ਜੀ ਇਹ। ਇਹ ਨਾ ਅਸੀਂ ਨਗਰ ਕੌਂਸਲ 'ਚ ਪੈਣ ਦੇਣੀ, ਨਾ ਇੱਧਰ ਮੋਹਾਲੀ 'ਚ ਪੈਣ ਦੇਣੀ।
ਹੂੰ
ਇਹ ਵੱਖਰੇ ਰਹੋਗੇ। ਇਹ ਡੇਰੇ ਦੀ ਜ਼ਮੀਨ ਇੱਧਰ ਲਾਗ ਪਾਸ ਅਤੇ ਉਹਦੇ ਕਰਕੇ ਉਹਨਾਂ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ ਇਹਦਾ। ਹਾਂਜੀ, ਧੰਨਵਾਦ।
ਤੇ ਬਿਲਕੁਲ ਵਿਰੋਧ ਤੁਸੀਂ ਦੇਖਿਆ ਕਰ ਰਹੇ ਨੇ ਕਿ ਬਿੰਦ ਪਿੰਡ ਇਤਿਹਾਸਕ ਹੈਗਾ ਆ ਤੇ ਵਿਰੋਧ ਇਸ ਲਈ ਹੈਗਾ ਕਿ ਜਦ ਸਾਡਾ ਨਾ ਤਾਂ ਖਰੜ ਨਗਰ ਕੌਂਸਲ ਨਾਲ ਕੋਈ ਵੀ ਲੇਗਾ ਦੇਗਾ, ਨਾ ਸਾਡੀ ਕੋਈ ਪਿੰਡ ਦੀ ਜ਼ਮੀਨ ਜਾਂਦੀ ਹੈ, ਨਾ ਕੋਈ ਇੱਦਾਂ ਦਾ ਮਤਾ ਪਾਸ ਕੀਤਾ, ਫਿਰ ਸਾਡੀ ਜ਼ਮੀਨ ਕਿਉਂ ਲਿੱਤੀ ਜਾਂਦੀ ਹੈ? ਤੁਹਾਨੂੰ ਅਸੀਂ ਉਸ ਜ਼ਮੀਨ ਤੇ ਵੀ ਲੈ ਕੇ ਜਾਵਾਂਗੇ ਤੇ ਉਸ ਤੇ ਵੀ ਗੱਲ ਕਰਾਂਗੇ ਜਿਨ੍ਹਾਂ ਨੇ ਇਸ ਮਸਲੇ ਨੂੰ ਚੱਕਿਆ ਹੈਗਾ ਮੇਨਲੀ ਕਿ ਉਹ ਜ਼ਮੀਨ ਹੈ ਕਿੱਥੇ ਹੈ ਤੇ ਉਹਦੀ ਜਿਹੜੀ ਕੀਮਤ ਹੈ, ਉਹਦਾ ਜਿਹੜਾ ਰੂਪ ਰੇਖਾ ਹੈ ਕਿੱਦਾਂ ਦੀ ਹੈਗੀ ਹੈ। ਤੁਹਾਨੂੰ ਫਿਰ ਉੱਥੇ ਵੀ ਲੈ ਕੇ ਜਾਵਾਂਗੇ ਔਰ ਦੱਸਾਂਗੇ ਕਿਸ ਤਰ੍ਹਾਂ ਇਹ ਧੱਕਾ ਕੀਤਾ ਜਾ ਰਿਹਾ ਹੈਗਾ।
ਹੁਣ ਤੁਹਾਨੂੰ ਅਸੀਂ ਦਾਊ ਪਿੰਡ ਦੀ ਉਸ ਜ਼ਮੀਨ ਦੇ ਉੱਪਰ ਲੈ ਕੇ ਆਏ ਹਾਂ ਜਿਹਨੂੰ ਲੈ ਕੇ ਵਿਵਾਦ ਹੈ। ਇਹ ਕਿਹਾ ਜਾ ਰਿਹਾ ਕਿ ਉਹ ਜ਼ਮੀਨ ਜਬਰਨ ਜਿਹੜੀ ਹੈਗੀ ਹੈ ਨਗਰ ਕੌਂਸਲ ਦੇ ਵਿੱਚ ਸ਼ਾਮਲ ਕੀਤੀ ਜਾ ਰਹੀ ਆ। ਉਹਦਾ ਤੁਹਾਨੂੰ ਕਾਰਨ ਦੱਸਾਂਗੇ। ਪਹਿਲਾਂ ਤੁਹਾਨੂੰ ਦੱਸਾਂ ਕਿ ਇਹ ਰੋਡ ਹੈ ਉਹ ਏਅਰਪੋਰਟ ਰੋਡ। ਆਪਾਂ ਕਹਿੰਦੇ ਹਾਂ ਕਿ ਜਿਹੜੀ ਇਹ ਨਿਊ ਚੰਡੀਗੜ੍ਹ ਤੋਂ ਰੋਡ ਜਿਹੜੀ ਆ ਰਹੀ ਹੈ, ਜਿਹੜੀ ਕਿ ਬੱਦੀ ਦੇ ਲੋਕਾਂ ਨੂੰ, ਆਪਾਂ ਕਹੀਏ ਜਿਹੜੇ ਨਾਲਾਗੜ੍ਹ ਤੋਂ ਆਉਣ ਵਾਲੇ ਲੋਕ ਨੇ ਉਹਨਾਂ ਨੂੰ, ਜਿਹੜੇ ਚੰਡੀਗੜ੍ਹ ਦੇ ਲੋਕ ਨੇ, ਨਿਊ ਚੰਡੀਗੜ੍ਹ ਲੋਕ ਨੇ, ਉਹਨਾਂ ਨੂੰ ਸਿੱਧਾ ਏਅਰਪੋਰਟ ਤੱਕ ਜਾਊਗੀ। ਭਾਵ ਇਹ ਹੈ ਕਿ ਉਹ ਦੋ ਸੌ ਫੁੱਟੀ ਰੋਡ ਜਿਹੜੀ ਬਣਾਈ ਗਈ ਸੀਗੀ, ਇਹ ਰੋਡ ਬਣੀ ਹੈ ਉਹ ਪਰਲੇ ਪਾਸੇ ਦੱਸੀਏ ਤੁਹਾਨੂੰ, ਇਹ ਦਾਊ ਪਿੰਡ ਦੀ ਜ਼ਮੀਨ ਹੈਗੀ ਹੈ। ਇਹ ਦਾਊ ਪਿੰਡ ਦੀ ਜ਼ਮੀਨ ਦੇ ਵਿੱਚੋਂ ਜਿਹੜੀ ਆ ਰੋਡ ਪੂਰੀ ਬਣਾਈ ਗਈ ਹੈਗੀ ਹੈ, ਦੋ ਸੌ ਫੁੱਟ ਚੌੜੀ ਰੋਡ ਹੈਗੀ ਆ। ਆਪਾਂ ਕਹੀਏ ਇਹਨੂੰ ਜੇ ਆਪਾਂ ਜਿਹੜੀ ਆਪਾਂ ਹਾਈਵੇ ਦੀ ਭਾਸ਼ਾ ਬੋਲੀਏ ਤਾਂ ਸਿਕਸ ਲੇਨ ਹਾਈਵੇ ਹੈਗਾ ਇਹ। ਇਹਦੇ ਵਿੱਚ ਇੱਕ ਰੋਡ ਦੇ ਉੱਪਰ ਛੇ ਲਾਈਨਾਂ, ਤਿੰਨ ਲਾਈਨਾਂ ਤੇ ਦੂਜੇ ਪਾਸੇ ਵੀ ਤਿੰਨ ਲਾਈਨ ਹੈਗੀ ਨੇ ਔਰ ਨਾਲ ਜਿਹੜੀ ਇਹ ਸਰਵਿਸ ਲੇਨ ਬਣੀ ਹੋਈ ਹੈ। ਜਦੋਂ ਇਹ ਰੋਡ ਨਿਕਲੀ ਤਾਂ ਕੁਝ ਜ਼ਮੀਨ ਪਰਲੇ ਪਾਸੇ ਰਹਿ ਗਈ ਤੇ ਕੁਝ ਜ਼ਮੀਨ ਜਿਹੜੀ ਸੀਗੀ ਇਸ ਪਾਸੇ ਆ ਗਈ ਹੈ, ਜਿਹੜੀ ਕਿ ਸਰਵਿਸ ਲਾਈਨ ਦੇ ਦੂਜੇ ਪਾਸੇ ਤੋਂ ਦਿਖਾ ਰਹੇ ਹਾਂ। ਔਰ ਉਸ ਤੋਂ ਅੱਗੇ ਜਿਹੜਾ ਹੈਗਾ ਬਿਲਡਿੰਗਾਂ ਤੁਹਾਨੂੰ ਦਿਖਾਈ ਦਿੰਦੀਆਂ ਨੇ, ਉਹ ਖੈਰ ਜਿਹੜਾ ਸ਼ਹਿਰ ਹੈਗਾ ਆ, ਖੈਰ ਨਗਰ ਕੌਂਸਲ ਹੈਗੀ ਆ, ਉਹਦਾ ਰਕਬਾ ਹੈਗਾ। ਇਹ ਸਾਰੀਆਂ ਬਿਲਡਿੰਗਾਂ ਉਹਦਾ ਰਕਬਾ ਹੈਗਾ। ਇਹ ਸਰਵਿਸ ਲੇਨ ਹੈਗੀ ਹੈ ਤੇ ਸਰਵਿਸ ਲੇਨ ਦੇ ਨਾਲ ਤੁਹਾਨੂੰ ਦਿਖਾਈਏ ਕਿ ਇਹ ਜਿਹੜੀ ਜ਼ਮੀਨ ਹੈਗੀ ਹੈ ਇਹ ਦੋ ਪਾਰ ਜਿਹੜੀ ਹੈਗੀ ਹੈ ਉਹ ਹੋ ਜਾਂਦੀ ਹੈ ਤੇ ਦੋ ਪਾਰ ਜਿਹੜੀ ਜ਼ਮੀਨ ਹੈ ਉਹ ਹੋਣ ਦੇ ਕਾਰਨ ਕੁਝ ਉਧਰ ਰਹਿ ਗਈ ਤੇ ਕੁਝ ਇੱਧਰ ਆ ਗਈ। ਇਹ ਇਸ ਜ਼ਮੀਨ ਦੇ ਪਿੱਛੇ ਜੋ ਟੰਕੀ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ, ਉਹ ਟੈਂਕੀ ਜਿਹੜੀ ਹੈਗੀ ਖਰੜ ਨਗਰ ਕੌਂਸਲ ਦੀ ਹੈ। ਇਹ ਸੰਨੀ ਗਲੇਬ ਦਾ ਜਿਹੜਾ ਏਰੀਆ ਹੈਗਾ ਤੇ ਤੁਹਾਨੂੰ ਬਿਲਡਿੰਗਾਂ ਬਣੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਇਸੀ ਦਾ ਇਹ ਜਿੱਥੋਂ ਗੱਡੀਆਂ ਨਿਕਲ ਕੇ ਆ ਰਹੀਆਂ ਨੇ, ਇਹ ਦਾਊ ਪਿੰਡ ਦੀ ਜ਼ਮੀਨ ਤੇ ਖਰੜ ਦੇ ਵਿੱਚ ਬਣੀ ਹੋਈ ਰੋਡ ਹੈਗੀ ਹੈ, ਜਿਹੜੀ ਕਿ ਦੋਹਾਂ ਨੂੰ ਆਪਸ ਦੇ ਵਿੱਚ ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਵੰਡਦੀ ਸੀਗੀ। ਪਰ ਹੁਣ ਇਹ ਕਿਹਾ ਜਾ ਰਿਹਾ, ਇਹ ਫਾਇਦਾ ਲਿਆ ਜਾ ਰਿਹਾ ਕਿ ਇਹ ਰੋਡ ਦੇ ਦੂਜੇ ਪਾਸੇ ਜ਼ਮੀਨ ਆ ਗਈ ਹੈ, ਇਸ ਕਰਕੇ ਇਸ ਜ਼ਮੀਨ ਨੂੰ ਜਿਹੜਾ ਹੈਗਾ ਨਗਰ ਕੌਂਸਲ ਦੇ ਵਿੱਚ ਮਿਲਾਇਆ ਜਾਵੇ। ਪਰ ਵੱਡਾ ਬਿਲਡਰ ਹੈ ਕੋਈ, ਉਹਦਾ ਨਾਮ ਲਿੱਤਾ ਜਾ ਰਿਹਾ, ਕਿਉਂਕਿ ਇਹ ਪੂਰਾ ਦੇਖੋ ਰੈਜ਼ੀਡੈਂਸ਼ੀਅਲ ਏਰੀਆ ਹੈਗਾ, ਸੰਨੀ ਗਲੇਬ ਦਾ ਪੂਰਾ ਵਿਕਸਿਤ ਏਰੀਆ ਹੈਗਾ ਆ, ਬੜੇ ਬੜੇ ਬਿਲਡਿੰਗਾਂ ਬਣੀਆਂ ਨੇ, ਸਭ ਕੁਝ ਬਣਿਆ ਹੈ। ਬਹੁਤ ਦੇਰ ਤੋਂ ਆਪਾਂ ਕਹੀਏ ਵੀ ਪੰਦਰਾਂ ਸਾਲ ਤੋਂ ਜਿਹੜਾ ਡਿਵੈਲਪਡ ਇਹ ਪੂਰਾ ਏਰੀਆ ਸੀਗਾ। ਇਸ ਜ਼ਮੀਨ ਨੂੰ ਲੈ ਕੇ ਵਿਵਾਦ ਹੈਗਾ ਕਿ ਇਹ ਜਿਹੜੀ ਜ਼ਮੀਨ ਹੈਗੀ ਹੈ ਇਹ ਨਗਰ ਕੌਂਸਲ ਆਪਣੇ ਇੱਕ ਮਿਲਾ ਕੇ ਕਹਿੰਦੀ ਹੈ ਕਿ ਮੈਂ ਮਤਾ ਪਾਸ ਕਰਦੀ ਹਾਂ ਕਿ ਇਹ ਬਿਲਡਰ ਨੂੰ ਦਿੱਤੀ ਜਾਵੇ, ਜਦਕਿ ਪਿੰਡ ਵਾਲਿਆਂ ਦਾ ਕਹਿਣਾ ਕਿ ਸਾਡੀ ਜ਼ਮੀਨ ਹੈ ਇਹ, ਇਹ ਇੱਦਾਂ ਕਿੱਦਾਂ ਦਿੱਤੀ ਜਾਂਦੀ, ਤਾਂ ਸਾਡਾ ਪਿੰਡ ਨਗਰ ਕੌਂਸਲ 'ਚ ਸ਼ਾਮਲ ਨਹੀਂ ਹੋਇਆ ਉਸ ਨਾਲ ਦੇ ਦਿੱਤਾ। ਸਾਡੇ ਨਾਲ ਜਿਹੜੇ ਨੇ ਅਸੀਂ ਗੱਲ ਵੀ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਜਿਹੜੇ ਹੋਰ ਜਿਹੜੇ ਮੇਨ ਜਿਹੜੇ ਇਸ ਮਸਲੇ ਨੂੰ ਚੱਕਣ ਵਾਲੇ ਨੇ, ਸਤਨਾਮ ਸਿੰਘ ਜੀ ਦਾਊ ਸਾਡੇ ਨਾਲ ਨੇ। ਦਾਊ ਸਾਹਿਬ ਜਿਹੜੇ ਨੇ ਕਰੱਪਸ਼ਨ ਅਗੇਂਸਟ ਜਿਹੜੀ ਸੰਸਥਾ ਹੈ ਉਹਦੇ ਮੈਂਬਰ ਨੇ, ਬਹੁਤ ਸਾਰੇ ਮਸਲੇ ਚੱਕੇ ਨੇ, ਭਾਵੇਂ ਉਹ ਅਮਰੂਦ ਘੁਟਾਲਾ ਆਪਾਂ ਕਹੀਏ ਜਿਹੜੇ ਗਮਾਡਾ ਦੇ ਵਿੱਚ ਹੋਇਆ ਸੀ ਨਾ ਉਹਦੀ ਗੱਲ ਕਰਦੇ ਹਾਂ, ਉਹ ਚੱਕਿਆ ਸੀਗਾ ਜਿਹਦੇ ਕਈ ਅਫਸਰਾਂ ਦੇ ਨਾਮ ਆਏ ਨੇ। ਤੇ ਦਾਊ ਸਾਹਿਬ ਦੱਸੋ ਕਹਾਣੀ ਕਿਆ ਸਾਰੀ, ਸਮਝਾਓ ਇਹਨੂੰ ਵੀ ਆਖਰਕਾਰ ਜ਼ਮੀਨ ਤਾਂ ਤੁਹਾਡੇ ਪਿੰਡ ਦੀ ਉਹ ਹੈ ਨਾ, ਨਗਰ ਕੌਂਸਲ 'ਚ ਗਈ ਹੈ, ਇਹ ਮਤਾ ਵੀ ਨਹੀਂ ਪੈ ਸਕਦਾ ਕਿਉਂਕਿ ਪਹਿਲਾਂ ਤਾਂ ਪਿੰਡ ਜਾਊਗਾ, ਉਸ ਤੋਂ ਬਾਅਦ ਪਿੰਡ ਦੀ ਜ਼ਮੀਨ ਜਾਊਗੀ।
ਜੀ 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 ਬਿਲਕੁਲ ਜੀ। ਦੇਖੋ, ਇਸ ਗੱਲ ਦਾ ਖੁਲਾਸਾ ਤੇਰਾਂ ਅਗਸਤ ਨੂੰ ਹੋਇਆ ਇੱਕ ਅਖਬਾਰ 'ਚ ਖਬਰ ਛਪਣ ਤੋਂ ਬਾਅਦ। ਇਸ ਦਾ ਕਿਸੇ ਨੂੰ ਪਤਾ ਨਹੀਂ ਸੀ, ਸਿਰਫ ਦੋ ਚਾਰ ਪੰਚਾਇਤ ਮੈਂਬਰਾਂ ਨੂੰ ਪਤਾ ਜਿਹੜੇ ਵਿਕ ਗਏ। ਸਾਡੇ ਪਿੰਡ ਦੇ ਸਰਪੰਚ ਵੀ ਹੈ, ਕਈ ਪੰਚ ਵੀ ਹੈ, ਇੱਕ ਡੀਡੀਪੀਓ ਨੂੰ ਪਤਾ ਸੀ, ਇੱਕ ਏਡੀਸੀ ਨੂੰ ਪਤਾ ਸੀ, ਇੱਕ ਡੀਡੀਪੀਓ ਨੂੰ ਪਤਾ ਸੀ, ਹਾਂ ਏਡੀਸੀ ਅਰਬਨ ਡਿਵੈਲਪਮੈਂਟ ਜਿਹੜੇ ਹੈ, ਤੇ ਹੋ ਸਕਦਾ ਜਿਹੜੇ ਵਿੱਚ ਮੰਤਰੀ ਤੇ ਐਮਐਲਏ ਉਹਨਾਂ ਨੂੰ ਵੀ ਪਤਾ ਸੀ।
ਏਡੀਸੀ ਏਡੀਸੀ ਯੂਡੀ
ਇਹ ਬਾਏ ਚਾਂਸ ਜਦੋਂ ਨਗਰ ਕੌਂਸਲ ਖਰੜ ਦੇ ਵਿੱਚ ਮਤਾ ਰੱਖਿਆ ਗਿਆ ਕਿ ਚੌਦਾਂ ਅਗਸਤ ਨੂੰ ਆਰਡਰ ਕੀਤੇ ਗਏ ਡਿਪਟੀ ਕਮਿਸ਼ਨਰ ਮੋਹਾਲੀ ਵੱਲੋਂ ਏਡੀਸੀ ਦੇ ਪੱਤਰ ਨਾਲ, ਤੇਰਾਂ ਅਗਸਤ ਦੇ ਸਾਡੇ ਕੋਲ ਪੇਪਰ ਪਹੁੰਚੇ ਕਿ ਚੌਦਾਂ ਅਗਸਤ ਨੂੰ ਨਗਰ ਕੌਂਸਲ ਖਰੜ ਦੀ ਜਿਹੜੀ ਮੀਟਿੰਗ ਹੈ ਨਗਰ ਕੌਂਸਲ ਦੀ ਐਮਸੀ ਦੀ ਮੀਟਿੰਗ, ਉਹਦੇ ਵਿੱਚ ਇਹ ਮਾਮਲਾ ਡਿਸਕਸ ਕਰਕੇ ਸਿੱਧੇ ਹੁਕਮ ਕੀਤੇ ਗਏ ਕਿ ਸ਼ਾਮ ਬਿਲਡਰ ਨੂੰ ਇਹ ਜ਼ਮੀਨ ਦੇ ਦਿਓ, ਕਿਉਂਕਿ ਸ਼ਾਮ ਬਿਲਡਰ ਦਾ ਜਿਹੜਾ ਪ੍ਰੋਜੈਕਟ ਹੈ ਉਹਨੂੰ ਪੱਚੀ ਏਕੜ ਜ਼ਮੀਨ ਚਾਹੀਦੀ ਹੈ, ਉਹਦੇ ਕੋਲ ਜ਼ਮੀਨ ਘੱਟ ਹੈ। ਤੇ ਇਹ ਜਿਹੜੀ ਤਿੰਨ ਤੋਂ ਪੰਜ ਏਕੜ ਜ਼ਮੀਨ ਲਿਖੀ ਗਈ ਹੈ ਉਹ 'ਚ ਖਬਰਾਂ 'ਚ ਵੀ ਤੇ ਜਿਹੜਾ ਰੈਵਨਿਊ ਰਿਕਾਰਡ ਉਹਦੇ ਵਿੱਚ ਵੀ, ਇਹ ਤਿੰਨ ਤੋਂ ਪੰਜ ਏਕੜ ਜ਼ਮੀਨ ਜੇ ਤੁਸੀਂ ਸ਼ਾਮ ਬਿਲਡਰ ਨੂੰ ਦੇ ਦੋਗੇ ਤਾਂ ਉਹ ਆਪਣੀ ਕਲੋਨੀ ਕੱਟ ਜਾਏਗਾ। ਇਸ ਕਰਕੇ ਸਿੱਧੇ ਹੁਕਮ ਏਡੀਸੀ ਦੀ ਚਿੱਠੀ ਨਾਲ ਕੀਤੇ ਗਏ। ਇਹ ਇਹ ਖਬਰ ਸਾਡੇ ਕੋਲ ਮਿਲੀ।
ਪਰ ਮੈਂ ਇਹ ਗੱਲ ਕਹਿੰਦਾ ਕਿ ਜ਼ਮੀਨ ਪ੍ਰਾਈਵੇਟ ਹੈ ਤੇ ਪ੍ਰਾਈਵੇਟ ਜ਼ਮੀਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨੂੰ ਉਹਦੀ ਬਾਕੀ ਜ਼ਮੀਨ ਕਿੱਥੇ ਹੈ?
ਜੀ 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 ਬਾਕੀ ਜ਼ਮੀਨ ਵੀ ਇਹਦੇ ਨੇੜੇ ਤੇੜੇ ਹੈ। ਹੁਣ ਪਤਾ ਨਹੀਂ ਪੱਚੀ ਏਕੜ ਲਿਖਿਆ ਉਹਨੇ ਇਸ ਪਾਸੇ ਜਾਂ ਇਸ ਪਾਸੇ, ਸਾਨੂੰ ਪਤਾ ਨਹੀਂ ਇਸ ਗੱਲ ਦਾ, ਹੋ ਸਕਦਾ ਇੱਧਰ ਤੋਂ ਹੋਏ ਬਾਅਦ ਚ ਇਕੱਠੀ ਕਰ ਲੇ। ਹੁਣ ਸਾਨੂੰ ਮਕਸਦ ਇਹ ਹੈ ਸਾਡਾ ਕਿ ਸਾਡਾ ਜਿਹੜਾ ਪਿੰਡ ਹੈ ਗਮਾਡਾ ਮਾਸਟਰ ਪਲਾਨ ਦਾ ਹਿੱਸਾ ਹੈ, ਨਗਰ ਕੌਂਸਲ ਖਰੜ ਨਾਲ ਦਾ ਕੋਈ ਸੰਬੰਧ ਨਹੀਂ। ਅਸੀਂ ਮੋਹਾਲੀ ਦੇ ਏਰੀਏ ਦੇ, ਸਾਡਾ ਐਮਐਲਏ ਵੀ ਹਲਕਾ ਮੋਹਾਲੀ 'ਚ ਹੈ ਤੇ ਇੱਧਰ ਜਿਹੜਾ ਖਰੜ ਦਾ ਐਮਐਲਏ ਹਲਕਾ ਉਹ ਗਗਨ ਅਨਮੋਲ ਗਗਨ ਮਾਨ ਹੈ। ਤੇ ਨਗਰ ਕੌਂਸਲ ਦੇ ਵਿੱਚ ਕਲੋਨੀ ਕੱਟਣ ਵਾਸਤੇ ਭਾਵੇਂ ਦੋ ਏਕੜ ਦੀ ਹੈ, ਭਾਵੇਂ ਇੱਕ ਏਕੜ ਦੀ ਹੈ, ਭਾਵੇਂ ਪੰਜ ਏਕੜ ਦੀ, ਪਾਸ ਹੋ ਜਾਂਦੀ ਹੈ। ਪਰ ਜਦੋਂ ਗਮਾਡਾ ਦੇ ਏਰੀਏ 'ਚ ਕਰਨੀ, ਜਿਹੜਾ ਪਾਪਰਾ ਐਕਟ ਹੈ, ਪਾਪਰਾ ਐਕਟ 'ਚ ਮੈਗਾ ਪ੍ਰੋਜੈਕਟ ਤੇ ਸੁਪਰ ਮੈਗਾ ਪ੍ਰੋਜੈਕਟ ਵਿੱਚ ਪਾਸ ਕਰਨ ਲਈ ਪੱਚੀ ਏਕੜ ਜਾਂ ਉਸ ਤੋਂ ਵੱਧ ਜ਼ਮੀਨ ਚਾਹੀਦੀ ਹੈ। ਇਹ ਪੱਚੀ ਏਕੜ ਪੂਰੇ ਕਰਨ ਦੇ ਹੁਕਮ ਕੀਤੇ ਗਏ ਆ। ਹੁਣ ਇਹਦੇ ਵਿੱਚ ਸਿਆਸਤ ਕੀ ਹੈ, ਸਾਜ਼ਿਸ਼ ਕੀ ਹੈ, ਸਾਨੂੰ ਇਤਰਾਜ਼ ਕੀ ਹੈ? ਜੇ ਦਾਊ ਪਿੰਡ ਦੀ ਜ਼ਮੀਨ ਜਿੱਥੇ ਪਾਪਰਾ ਐਕਟ ਗਮਾਡਾ ਵਾਲਾ ਲੱਗਦਾ, ਜਿਹੜਾ ਪੈਰੀਫਾਈ ਐਕਟ ਲੱਗਦਾ, ਮਾਸਟਰ ਪਲਾਨ ਲੱਗਦਾ, ਤਾਂ ਇਲੀਗਲ ਕੰਸਟਰਕਸ਼ਨ ਮੰਨੀ ਜਾਏਗੀ ਜੇ ਇੱਕ ਕੰਧ ਵੀ ਖੜੀ ਕਰ ਲਈ, ਗਮਾਡਾ ਨੂੰ ਤੋੜ ਦੇਗਾ ਤੇ ਉਹਦੀ ਜ਼ਮੀਨ ਕੌਡੀਆਂ ਦੀ ਕੀਮਤ ਹੈ, ਹਨਾ, ਉੱਥੇ ਕੋਈ ਕੰਸਟਰਕਸ਼ਨ ਨਹੀਂ ਕਰ ਸਕਦਾ, ਖੇਤੀ ਕਰ ਸਕਦਾ ਜਾਂ ਕਦੇ ਸਰਕਾਰ ਐਕਵਾਇਰ ਕਰੇਗੀ।
ਮਾਸਟਰ ਪਲਾਨ ਲੱਗਦਾ ਹੈ।
ਤਾਂ ਇੱਕ ਕਰੋੜ ਰੁਪਏ ਕਿੱਲਾ ਮੰਨ ਲਓ ਖਰੀਦ ਲਿਆ ਬਿਲਡਰ ਨੇ, ਇਹਨੂੰ ਸੌ ਕਰੋੜ ਬਣਾਉਣ ਦਾ ਢੰਗ ਹੈ। ਇਹਦੇ ਨਾਲ ਕੀ ਹੈ, ਇਹ ਸਾਰਾ ਪ੍ਰਸ਼ਾਸਨ ਨੇ ਮਤਾ ਪਾ ਕੇ ਪਹਿਲੇ ਤਾਂ ਮਜਬੂਰ ਕੀਤਾ ਗਿਆ ਗ੍ਰਾਮ ਪੰਚਾਇਤ ਨੂੰ, ਮਿਲਾਇਆ ਗਿਆ, ਮਜਬੂਰ ਨਹੀਂ ਕੀਤਾ ਗਿਆ। ਇਹ ਮਤੇ ਦੇ ਵਿੱਚ ਪੱਤਰ ਨੰਬਰ ਲਿਖਿਆ, ਅਸੀਂ ਕੱਲ੍ਹ ਕਢਵਾਇਆ। ਇਹ ਪੱਤਰ ਦੇ ਵਿੱਚ ਹੁਕਮ ਆਇਆ ਡੀਡੀਪੀਓ ਦਾ ਕਿ ਇਹ ਜ਼ਮੀਨ ਸ਼ਾਮ ਬਿਲਡਰ ਨੂੰ ਦੇਣ ਵਾਸਤੇ ਤੈਨੂੰ ਅਸੀਂ ਪੱਤਰ ਲਿਖ ਰਹੇ ਹਾਂ, ਇਹਨੂੰ ਪਾਸ ਕਰ ਦੇ। ਇਹ ਪੰਚਾਇਤ ਨੇ ਲਿਖਿਆ ਕਿ ਸਾਨੂੰ ਹੁਕਮ ਆਇਆ ਡੀਡੀਪੀਓ ਦਾ ਤਾਂ ਅਸੀਂ ਪਾਸ ਕਰ ਰਹੇ ਹਾਂ। ਉਸ ਤੋਂ ਇਲਾਵਾ ਇਹ ਮੇਰੇ ਕੋਲ ਇੱਕ ਪੱਤਰ ਹੈ, ਡੀਡੀਪੀਓ ਹੁਕਮ ਕਰਕੇ ਬੁਲਾਉਂਦਾ ਇਸ ਡੇਟ ਨੂੰ ਕਿ ਸਰਪੰਚ ਗ੍ਰਾਮ ਪੰਚਾਇਤ ਦਾ ਉਹ ਹਾਜ਼ਰ ਹੋ ਜੇ, ਅਸੀਂ ਇਸ ਬਿਲਡਰ ਨੂੰ ਜ਼ਮੀਨ ਦੇਣ ਵਾਸਤੇ ਡਿਸਕਸ ਕਰਨਾ, ਹੁਕਮ ਦਿੰਦਾ ਡੀਡੀਪੀਓ। ਤੇ ਨਾਲ ਹੀ ਆਹ ਇੱਕ ਪੱਤਰ ਲਿਖਿਆ ਗਿਆ ਬਿਲਡਰ ਵੱਲੋਂ ਡੀਡੀਪੀਓ ਨੂੰ ਕਿ ਮੈਨੂੰ ਇਹ ਜ਼ਮੀਨ ਜਿਹੜੀ ਇਹ ਚਾਹੀਦੀ ਹੈ, ਇਹ ਜ਼ਮੀਨ ਮੇਰੇ ਪ੍ਰੋਜੈਕਟ ਨੂੰ ਦੇ ਦਿਓ। ਹੁਣ ਇਹਦੇ ਨਾਲ ਹੋਏਗਾ ਕਿ ਜਿਹੜੀ ਜ਼ਮੀਨ ਨੂੰ ਕੌਡੀਆਂ ਦੇ ਭਾਅ ਇੱਕ ਕਰੋੜ ਰੁਪਇਆ ਏਕੜ ਹੈ ਨਹੀਂ, ਤਾਂ ਇੱਥੇ ਪੰਜ ਕਰੋੜ ਦਾ ਸ਼ੋਰੂਮ ਵਿਕੇਗਾ, ਪੰਜ ਤੋਂ ਦਸ ਕਰੋੜ ਰੁਪਏ ਦਾ ਸ਼ੋਰੂਮ ਵਿਕੇਗਾ। ਇਹਦੀ ਕੀਮਤ ਇੱਕਦਮ ਸੌ ਕਰੋੜ ਹੋ ਜਾਣੀ ਹੈ। ਜੇ ਇਹ ਜ਼ਮੀਨ ਪੰਜ ਏਕੜ ਹੈ ਤਾਂ ਪੰਜ ਸੌ ਕਰੋੜ ਦੀ ਜ਼ਮੀਨ ਹੈ। ਜੇ ਦਾਊਂ 'ਚ ਰਹਿੰਦੀ ਇਹ ਜ਼ਮੀਨ ਪੰਜ ਕਰੋੜ ਦੀ ਵੀ ਹੈ ਨਹੀਂ। ਇਹ ਜਿਹੜਾ ਸਾਰਾ ਭ੍ਰਿਸ਼ਟਾਚਾਰ ਦੇ ਪਾਵਰਾਂ ਦੀ ਦੁਰਵਰਤੋਂ ਕਰਦੇ ਹੋਏ ਡਿਪਟੀ ਕਮਿਸ਼ਨਰ ਮੋਹਾਲੀ ਦੇ ਦਫ਼ਤਰ ਨੇ, ਭਾਵੇਂ ਕੋਈ ਏਡੀਸੀ ਹੈ, ਭਾਵੇਂ ਜਿਹੜਾ ਮਰਜ਼ੀ ਹੈ, ਡੀਡੀਪੀਓ ਨੇ, ਔਰ ਡੀਡੀਪੀਓ ਨੇ ਇੰਨੀ ਕੁਤਾਹੀ ਕੀਤੀ, ਜੇ ਪੰਚਾਇਤ ਨੇ ਮਤਾ ਪਾ ਦਿੱਤਾ।
ਠੀਕ ਹੈ, ਡੀਡੀਪੀਓ ਦੀ ਪਾਵਰ ਹੈ, ਉਹ 'ਤੇ ਇੰਨੀ ਤਾਕਤ ਹੈ ਕਿ ਕੋਈ ਇੱਦਾਂ ਦਾ ਕੰਮ ਕਰਦਾ, ਏਡੀਸੀ ਕਰ ਸਕਦੀ ਹੈ।
ਜੀ।
ਨਹੀਂ ਨਹੀਂ, ਡੀਡੀਪੀਓ 'ਚ ਤਾਕਤ ਨਹੀਂ, ਭ੍ਰਿਸ਼ਟਾਚਾਰ 'ਚ ਤਾਕਤ ਹੈ। ਡੀਡੀਪੀਓ ਦੇ ਜਿਹੜੇ ਜੇਬ 'ਚ ਨੋਟ ਗਏ ਆ ਉਹਦੀ ਤਾਕਤ ਹੈ। ਡੀਡੀਪੀਓ ਦੇ ਗਲ ਗੁੱਠਾ ਜਿਹੜੇ ਮੰਤਰੀ ਨੇ ਰੱਖਿਆ, ਜਿਹੜੇ ਐਮਐਲਏ ਨੇ ਰੱਖਿਆ।
ਕਿਹੜਾ ਮੰਤਰੀ ਐਮਐਲਏ ਹੋ ਸਕਦਾ ਹੈ?
ਦੇਖੋ, ਮੈਨੂੰ ਪਤਾ ਨਹੀਂ ਹੈ, ਨਗਰ ਕੌਂਸਲ 'ਚ ਵੋਟ ਪਾਉਣ ਦਾ ਜਿਹੜਾ ਅਧਿਕਾਰ ਹੈ ਤਾਂ ਅਨਮੋਲ ਗਗਨਮਾਨ ਜੀ ਐਮਐਲਏ ਦਾ ਵੀ ਹੈ। ਮੇਰੇ ਵੱਲੋਂ ਐਮਐਲਏ ਕੁਲਵੰਤ ਸਿੰਘ ਜੀ ਨੂੰ ਪੱਤਰ ਦਿੱਤਾ ਗਿਆ, ਉਹਨਾਂ ਵਿਸ਼ਵਾਸ ਦਿਵਾਇਆ ਕਿ ਇਹਦੇ ਖਿਲਾਫ ਕਾਰਵਾਈ ਕਰਾਂਗੇ, ਪਰ ਅਨਮੋਲ ਗਗਨਮਾਨ ਜੀ ਦਾ ਇਸ ਸਮੇਂ ਕੋਈ ਰਿਸਪੌਂਸ ਨਾ ਮੀਡੀਆ 'ਚ ਆਇਆ, ਨਾ ਮੈਨੂੰ ਮਿਲਿਆ ਤੇ ਨਾ ਉਹ ਵੋਟ ਪਾਉਣ ਆਇਆ। ਜੇ ਉਹ ਇਹਦੇ ਖਿਲਾਫ ਹੈ, ਉਹ ਆਪਣੀ ਸਰਕਾਰ ਨੂੰ ਚਿੱਠੀ ਲਿਖਣ, ਮੀਡੀਆ 'ਚ ਬਿਆਨ ਦੇਣ ਕਿ ਵੀ ਅਫਸਰਾਂ ਨੇ ਧੱਕਾ ਕੀਤਾ, ਉਹਨਾਂ ਦੀ ਡਿਊਟੀ ਬਣਦੀ ਹੈ। ਪਰ ਡੀਡੀਪੀਓ ਰਿਸਕ ਨਹੀਂ ਲਏਗਾ। ਹੁਣ ਡੀਡੀ ਦੇ ਪਿੱਛੇ ਪਿੱਛੇ ਕੀ ਹੋ ਸਕਦਾ, ਏਡੀਸੀ ਦੇ ਪਿੱਛੇ ਕੀ ਹੋ ਸਕਦਾ? ਕੁਝ ਮਹੀਨੇ ਪਹਿਲਾਂ ਪਾਵਰਾਂ ਖੋਹ ਕੇ ਮੁੱਖ ਮੰਤਰੀ ਕੋਲੋਂ ਚੀਫ ਸੈਕਟਰੀ ਨੂੰ ਦਿੱਤੀਆਂ ਗਈਆਂ।
ਹੂੰ
ਪਹਿਲੇ ਸੀ ਉਦਯੋਗ ਪਲਾਟ ਘੁਟਾਲੇ 'ਚ ਬੋਲਿਆ ਕਿ ਚੀਫ ਸੈਕਟਰੀ ਨੇ ਭ੍ਰਿਸ਼ਟਾਚਾਰੀ ਨੂੰ ਬਚਾਉਣ ਵਾਸਤੇ ਹਾਈ ਕੋਰਟ 'ਚ ਐਫੀਡੇਵਿਟ ਦਿੱਤਾ ਜੇਸੀਟੀ ਸਕੈਮ ਦੇ ਵਿੱਚ। ਤੇ ਜੇ ਉੱਪਰ ਚੀਫ ਸੈਕਟਰੀ ਬੈਠੇ ਆ, ਮੁੱਖ ਮੰਤਰੀ ਨੂੰ ਇਸ ਗੱਲ ਦਾ ਪਤਾ ਕਿ ਨਹੀਂ ਪਤਾ, ਮੈਨੂੰ ਪਤਾ ਨਹੀਂ ਹੈ।
ਚੀਫ ਸੈਕਟਰੀ ਆਪਣੇ ਤੁਸੀਂ ਜਿਹੜੇ ਕੈਪਸ ਇਹਨਾਂ ਦੀ ਗੱਲ ਕਰ ਰਹੇ ਆ,
ਕੈਪਟਨ ਦੀ ਗੱਲ ਕਰਦਾ, ਉਹਨੇ ਪਾਵਰ ਦੀ ਦੁਰਵਰਤੋਂ ਉਦੋਂ ਵੀ ਕੀਤੀ ਹੈ ਜਦੋਂ ਹਾਈ ਕੋਰਟ 'ਚ ਫਿਲਿਪ ਜੇਸੀਟੀ ਸਕੈਮ 'ਚ ਐਫੀਡੇਵਿਟ ਦਿੱਤਾ, ਤੇ ਉਹਦੇ ਅੰਡਰ ਡੀਸੀ ਹੈ, ਡੀਸੀ ਮੋਹਾਲੀ ਹੈ, ਡੀਸੀ ਦੇ ਅੰਡਰ ਏਡੀਸੀ ਹੈ, ਜਿਹੜਾ ਗਿਆਰਾਂ ਅਗਸਤ ਨੂੰ ਚਿੱਠੀ ਲਿਖਦਾ, ਸਾਡੇ ਹੱਥ ਤੇਰਾਂ ਅਗਸਤ ਨੂੰ ਲੱਗਦੀ ਹੈ ਔਰ ਹੁਕਮ ਕਰਦਾ ਕਿ ਨਗਰ ਕੌਂਸਲ ਖਰੜ ਦੀ ਮੀਟਿੰਗ ਦੇ ਵਿੱਚ ਮਤਾ ਪਾਸ ਕਰੋ ਤੇ ਆਹ ਦਿਓ।
ਪਰ ਹੁਣ ਕੀ ਰਹੂਗਾ, ਅੱਗੇ ਲਈ ਕੀ ਕਾਰਵਾਈ ਹੈ?
ਦੇਖੋ, ਅਗਲੀ ਪਹਿਲੀ ਗੱਲ ਇਹਦੇ ਵਿੱਚ ਹੋਇਆ ਭ੍ਰਿਸ਼ਟਾਚਾਰ ਦੱਬ ਕੇ, ਕਿਉਂਕਿ ਮੇਰੀ ਬਹੁਤ ਸਾਰੇ ਐਮਸੀ ਨਾਲ ਮੀਟਿੰਗ ਹੋਈ ਹੈ, ਉਹ ਕਹਿੰਦੇ ਸੀ ਯਾਰ ਦਾਊਂ ਬਾਬਿਆਂ ਦਾ ਪਿੰਡ ਹੈ, ਧਾਰਮਿਕ ਸਥਾਨ ਹੈ, ਅਸੀਂ ਧਾਰਮਿਕ ਸਥਾਨ ਨਾਲ ਗੱਦਾਰੀ ਨਹੀਂ ਕਰ ਸਕਦੇ, ਅਸੀਂ ਇਹਦਾ ਵਿਰੋਧ ਕਰਾਂਗੇ। ਮੈਨੂੰ ਰਾਤ ਨੂੰ ਗਿਆਰਾਂ ਵਜੇ ਮੈਸੇਜ ਆ ਗਿਆ, ਪਤਾ ਨਹੀਂ ਕੌਣ ਹੈ, ਕਹਿੰਦੇ ਇੱਕ ਐਮਐਲਏ ਨੇ ਚੰਡੀਗੜ੍ਹ ਬੁਲਾ ਲਏ ਸਾਰੇ ਐਮਸੀ। ਮੈਨੂੰ ਕਿਹਾ ਗਿਆ, ਇਹ ਕਿਸੇ ਐਮਸੀ ਵੱਲੋਂ ਕਿਹਾ ਗਿਆ, ਉਹਨਾਂ ਦੀ ਜਿੰਨਾ ਕੁ ਮੂੰਹ ਬਣਦਾ ਸੀ, ਜਿੰਨਾ ਕੁ ਉਹਨਾਂ ਦੀ ਔਕਾਤ ਸੀ, ਕਿਸੇ ਨੂੰ ਦਸ ਤੋਂ ਪੰਦਰਾਂ ਲੱਖ ਰੁਪਏ ਦਿੱਤਾ ਗਿਆ। ਮੈਨੂੰ ਕਿਹਾ ਗਿਆ ਸੱਤ ਕਰੋੜ ਦੀ ਸੌਦੇਬਾਜ਼ੀ ਹੋਈ ਹੈ ਵੀ ਸਵੇਰੇ ਨਾ ਤੁਸੀਂ ਮਤਾ ਇਹ ਜ਼ਮੀਨ ਨਗਰ ਕੌਂਸਲ ਪਾਉਣ ਵਾਸਤੇ ਕਰਨਾ। ਪਰ ਚਾਰ ਐਮਸੀ ਖੜੇ ਹੋ ਗਏ ਜਿਹੜੇ ਕਹਿੰਦੇ ਅਸੀਂ ਪੈਸੇ ਨਹੀਂ ਲੈਣੇ। ਉਹਨਾਂ ਨੇ ਡਟ ਕੇ, ਵੀਡੀਓ ਆਈਆਂ ਬਹੁਤ ਸਾਰੀਆਂ, ਡਟ ਕੇ ਨਗਰ ਕੌਂਸਲ ਦੀ ਮੀਟਿੰਗ 'ਚ ਵਿਰੋਧ ਕੀਤਾ ਵੀ ਦਾਊਂ ਪਿੰਡ ਬਾਬਿਆਂ ਦਾ, ਅਸੀਂ ਇਹ ਜ਼ਮੀਨ ਜਿਹੜੀ ਆ ਜਾਣ ਨਹੀਂ ਦੇਣੀ। ਇੱਕ ਤਾਂ ਭ੍ਰਿਸ਼ਟਾਚਾਰ ਇੱਥੋਂ ਪਤਾ ਲੱਗਦਾ, ਦੂਜਾ ਭ੍ਰਿਸ਼ਟਾਚਾਰ ਇੱਥੋਂ ਪਤਾ ਲੱਗਦਾ ਕਿ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਹੈ ਅੰਜੂ ਸ਼ਰਮਾ ਜੀ, ਮੇਰੇ ਖਿਆਲ ਨਾਮ ਉਹਨਾਂ ਦਾ, ਅੰਜੂ ਚੰਦਰ ਜੀ, ਉਹਨਾਂ ਦੇ ਹਸਬੈਂਡ ਜਿਹੜੇ ਖਰੜ 'ਚ ਇੱਕ ਸਕੂਲ ਚਲਾਉਂਦੇ ਆ, ਉਹ ਮੇਰੇ ਨਾਲ WhatsApp group 'ਚ ਹੈ, ਜਿਹੜੇ ਪ੍ਰਿੰਸੀਪਲ ਵੀ ਹੈ ਸਕੂਲ ਦੇ, ਮਾਲਕ ਵੀ ਹੈ। ਉਹ ਜਦੋਂ ਨਗਰ ਕੌਂਸਲ ਖਰੜ ਦੀ ਮੀਟਿੰਗ ਚੱਲਦੀ ਸੀ, ਮੇਰੀ ਉਹਨਾਂ ਨਾਲ ਚੈਟ ਚੱਲਦੀ ਵੀ ਤੁਸੀਂ ਧੱਕਾ ਕਰ ਰਹੇ ਆ। ਮੈਨੂੰ ਗਰੁੱਪ 'ਚ ਲਿਖਦੇ ਆ, ਕਹਿੰਦੇ ਸਤਨਾਮ ਯਾਰ ਜਦੋਂ ਪੰਚਾਇਤ ਨੇ ਮਤਾ ਪਾਇਆ ਤੂੰ ਸਾਨੂੰ ਦੱਸਿਆ ਨਹੀਂ, ਮੈਂ ਰੁਕਵਾ ਲੈਣਾ ਸੀ, ਚੱਲ ਕੋਈ ਨਾ ਅਸੀਂ ਕੋਸ਼ਿਸ਼ ਕਰਦੇ ਆ। ਜਦੋਂ ਮੀਟਿੰਗ ਸ਼ੁਰੂ ਹੋਈ ਉਹ ਲਿਖਦੇ ਆ, ਕਹਿੰਦੇ ਸਤਨਾਮ ਤੂੰ ਰੌਲਾ ਬਹੁਤ ਜ਼ਿਆਦਾ ਪਾਉਂਦਾ, ਹੁਣ ਅੱਧੇ ਕਹਿੰਦਾ ਤੇਰੇ ਕੋਲ ਨਾਰਾਜ਼ ਹੋ ਗਏ ਐਮਸੀ। ਮੈਂ ਸੋਚਿਆ ਵੀ ਲੈ ਵੀ ਹੁਣ ਸੈਟਿੰਗ ਹੋ ਗਈ ਨਗਰ ਕੌਂਸਲ ਦੇ ਪ੍ਰਧਾਨ ਨਾਲ। ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿੱਥੇ ਹੈ, ਉਹ ਤਿੰਨ ਸੈਕਟਰ ਘੁੰਮ ਰਿਹਾ ਸੀ ਕਿਸੇ ਪੋਲੀਟੀਕਲ ਬੰਦੇ ਦੇ ਘਰੇ, ਸੈਟਿੰਗ ਕਰਕੇ ਪੈਸੇ ਵੰਡ ਕੇ ਹੋਈ ਹੈ ਮੇਰੇ ਨਾਲ ਗੱਲਬਾਤ। ਤੇ ਅੱਜ ਸਵੇਰੇ ਨੌ ਵਜੇ ਅੱਜ ਸਵੇਰੇ ਨੌ ਵਜੇ ਉਸੇ ਗਰੁੱਪ 'ਚ ਫਿਰ ਚੈਟ ਹੋਈ। ਮੈਂ ਕਿਹਾ ਸਰ ਤੁਸੀਂ ਮੇਰੀ ਮੁਤਾਬਕ ਜਾਣਕਾਰੀ ਮੁਤਾਬਕ ਤੁਸੀਂ ਤੇ ਤੁਹਾਡੇ ਬੰਦੇ ਜਿਹੜੇ ਐਮਸੀ ਆ ਚੰਡੀਗੜ੍ਹ ਇਕੱਠੇ ਹੋਏ ਕਿਸੇ ਪੋਲੀਟੀਕਲ ਬੰਦੇ ਦੇ ਘਰੇ, ਤੇ ਤੁਸੀਂ ਵੀ ਚੰਡੀਗੜ੍ਹ ਘੁੰਮਦੇ ਸੀ। ਉਹਨੇ ਕਾਹਲੀ ਨਾਲ ਮੈਸੇਜ ਪਾਤਾ, ਕਹਿੰਦਾ ਹਾਂ ਮੈਂ ਚੰਡੀਗੜ੍ਹ ਤਾਂ ਘੁੰਮ ਰਿਹਾ ਸੀ, ਮੇਰੀ ਕੁੜੀ ਤੇ ਦਮਾਦ ਆਏ ਹੋਏ ਸੀ, ਪਰ ਕਹਿੰਦਾ ਮੈਂ ਕਿਸੇ ਕੋਠੀ 'ਚ ਨਹੀਂ ਗਿਆ। ਮਤਲਬ ਕੋਠੀ ਦੀ ਸੈਟਿੰਗ ਹੋਈ, ਮੈਂ ਤਾਂ ਪੁੱਛਿਆ ਨਹੀਂ ਕੋਠੀ 'ਚ ਗਿਆ ਕਿ ਨਹੀਂ ਗਿਆ। ਆਹ ਲਿਖਿਆ ਉਹਨੇ, ਇਹ ਸਵੇਰੇ ਨੌ ਵੱਜ ਕੇ ਇੱਕ ਮਿੰਟ ਤੇ ਉਸ ਗਰੁੱਪ 'ਚ ਲਿਖਿਆ ਕਿ ਮੈਂ ਜੇ ਕਿਸੇ ਕੋਠੀ 'ਚ ਗਿਆ ਹਾਂ, ਕਹਿੰਦੇ ਜੇ ਮੈਂ ਕਿਸੇ ਕੋਠੀ 'ਚ ਗਿਆ ਹਾਂ, ਮੈਂ ਤੁਹਾਡੀ ਹਰ ਗੱਲ ਮੰਨਣ ਨੂੰ ਤਿਆਰ ਹਾਂ, ਤੁਹਾਡੇ ਨਾਲ ਪ੍ਰੋਮਿਸ ਕਰਦਾ। ਇਹ ਨੌ ਵੱਜ ਕੇ ਇੱਕ ਮਿੰਟ ਤੇ, ਹੁਣ ਦੋ ਘੰਟੇ ਦੋ ਘੰਟੇ ਪਹਿਲੀ ਗੱਲ ਹੈ। ਤੇ ਮੈਂ ਉਹ ਵੀਡੀਓ ਪਾ ਦਿੱਤੀ ਜਿਹਦੇ ਵਿੱਚ ਉਹਨੇ ਮੰਨਿਆ ਕਿ ਮੈਨੂੰ ਕੋਠੀ ਬੁਲਾਇਆ, ਮੈਂ ਤਿੰਨ ਸੈਕਟਰ ਜਾ ਰਿਹਾ। ਉਧਰ ਸਾਡੀ ਮੀਟਿੰਗ ਚੱਲਦੀ ਹੈ, ਉਧਰ ਕੋਠੀ ਬੁਲਾਇਆ ਤਿੰਨ ਸੈਕਟਰ ਚੰਡੀਗੜ੍ਹ, ਤਿੰਨ ਸੈਕਟਰ ਚੰਡੀਗੜ੍ਹ ਵੀ ਮੇਰੇ ਵਰਗੇ ਆ, ਤੁਹਾਡੇ ਵਰਗੇ ਆਮ ਬੰਦੇ ਦੀ ਕੋਠੀ ਤਾਂ ਹੈ ਨਹੀਂ, ਕਿਸੇ ਮੰਤਰੀ ਸੰਤਰੀ ਦੀ ਹੈ। ਤੇ ਅਸੀਂ ਹੁਣ ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹ ਬਿਲਡਰ ਨੂੰ ਜ਼ਮੀਨ ਦੇਣ ਵਾਸਤੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਕੀਤਾ ਤੁਹਾਡੇ ਸਰਕਾਰੀ ਨੁਮਾਇੰਦਿਆਂ ਨੇ ਤੇ ਅਫਸਰਾਂ ਨੇ, ਇਹਦੀ ਵਿਜੀਲੈਂਸ ਜਾਂਚ ਕਰੋ। ਦੂਜਾ, ਅਸੀਂ ਮਾੜੇ ਮੋਟੇ ਪੜ੍ਹੇ ਲਿਖੇ ਵੀ ਹਾਂ, ਕਿਉਂਕਿ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਦਾ ਰੋਲ ਬਹੁਤਾ ਬਣਦਾ ਨਹੀਂ। ਜਦੋਂ ਸੌਦੇਬਾਜ਼ੀ ਚੰਡੀਗੜ੍ਹ 'ਚ ਹੋਈ ਹੈ ਤਾਂ ਅਸੀਂ ਸੀਬੀਆਈ ਦੇ ਅਧਿਕਾਰੀ ਨੂੰ ਪੱਤਰ ਲਿਖਾਂਗੇ ਔਰ ਜਾ ਕੇ ਮਿਲ ਕੇ ਵੀ ਆਵਾਂਗੇ ਔਰ ਇਹ ਕਹਾਂਗੇ ਜਿਹੜਾ ਨਗਰ ਕੌਂਸਲ ਦੇ ਪ੍ਰਧਾਨ ਦਾ ਫੋਨ, ਲੋਕੇਸ਼ਨਾਂ, ਕਾਲ ਡਿਟੇਲ ਤੇ ਬਾਕੀ ਐਮਸੀਆਂ ਦੀ ਕਾਲ ਡਿਟੇਲ ਤੇ ਲੋਕੇਸ਼ਨਾਂ ਟਰੇਸ ਕਰਕੇ।
ਪ੍ਰਧਾਨ ਨਹੀਂ, ਇਹ ਤਾਂ ਪ੍ਰਧਾਨ ਦਾ ਘਰ ਵਾਲਾ।
ਪ੍ਰਧਾਨ ਦਾ ਘਰ ਵਾਲਾ, ਬਿਲਕੁਲ ਬਿਲਕੁਲ। ਹੁਣ ਪ੍ਰਧਾਨ ਦਾ ਘਰ ਵਾਲਾ ਜੇ ਪ੍ਰਧਾਨ ਬਣ ਕੇ, ਸਾਡੇ ਕਹਿੰਦੇ ਸਰਪੰਚ ਨਹੀਂ ਦਾ ਘਰ ਵਾਲਾ ਸਰਪੰਚ, ਸਾਡੇ ਪਿੰਡ ਦਾ ਜਿਹੜਾ ਸਰਪੰਚ ਹੈ, ਲੇਡੀ ਸਰਪੰਚ ਹੈ, ਹੁਣ ਪੁੱਛੋ ਕੌਣ ਆ, ਉਹ ਕਹਿੰਦਾ ਸਰਪੰਚ ਗੁਰਨਾਮ ਸਿੰਘ, ਹਨਾ। ਇਹ ਨਹੀਂ ਕਹਿੰਦਾ ਮੈਂ ਪੀਏ ਆਪਣੀ ਘਰ ਵਾਲੀ ਦਾ, ਮੈਂ ਸਰਪੰਚ ਆ ਜੀ। ਐਦਾਂ ਹੀ ਨਗਰ ਕੌਂਸਲ ਦੀ ਜਿਹੜੀ ਪ੍ਰਧਾਨ ਹੈ ਮੈਡਮ, ਉਹਦਾ ਹਸਬੈਂਡ ਕਹਿੰਦਾ ਮੈਂ ਪ੍ਰਧਾਨ, ਉਹ ਪ੍ਰਧਾਨ ਬਣ ਕੇ ਮੇਰੇ ਨਾਲ ਗੱਲ ਕਰ ਰਿਹਾ ਤੇ ਪ੍ਰਧਾਨ ਬਣ ਕੇ ਮੀਟਿੰਗਾਂ ਕਰਦਾ। ਇੱਕ ਪਾਸੇ ਮੀਟਿੰਗ ਚੱਲਦੀ, ਦੂਜੇ ਪਾਸੇ ਸੈਟਿੰਗ ਕਰਦੇ। ਮੇਰਾ ਇਲਜ਼ਾਮ ਹੈ ਵੀ ਜੇ ਚੰਡੀਗੜ੍ਹ 'ਚ ਸੈਟਿੰਗ ਹੋਈ ਹੈ, ਟਾਵਰ ਲੋਕੇਸ਼ਨਾਂ, ਕਾਲ ਡਿਟੇਲ ਸਾਰੇ ਐਮਸੀਆਂ ਦੀ, ਨਗਰ ਕੌਂਸਲ ਦੇ ਪ੍ਰਧਾਨ ਦੇ ਘਰ ਵਾਲੇ ਦੀ, ਇੱਕ ਰਾਤ ਪਹਿਲਾਂ ਦੀ ਕਿਹਦੇ ਕਿਹਦੇ ਨਾਲ ਗੱਲ ਹੋਈ ਹੈ, ਕਿਹੜਾ ਮੰਤਰੀ, ਕਿਹੜਾ ਸੰਤਰੀ, ਕਿਹੜਾ ਐਮਐਲਏ। ਤੇ ਨਾਲ ਮੇਰੀ ਬੇਨਤੀ ਹੈ ਅਨਮੋਲ ਗਗਨਮਾਨ ਐਮਐਲਏ ਮੋਹਾਲੀ ਖਰੜ ਨੂੰ ਕਿ ਤੁਹਾਡੇ ਕੋਲ ਵੋਟ ਪਾਉਣ ਦਾ ਅਧਿਕਾਰ ਹੈ, ਜੇ ਤੁਹਾਡੇ ਧਿਆਨ 'ਚ ਨਹੀਂ ਸੀ, ਤੁਹਾਨੂੰ ਲੱਗਦਾ ਗਲਤ ਹੋਇਆ, ਤੁਸੀਂ ਬਿਆਨ ਜਾਰੀ ਕਰੋ ਮੀਡੀਆ 'ਚ ਤੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖੋ ਵੀ ਆਹ ਦਾਊਂ ਪਿੰਡ ਨਾਲ ਧੱਕਾ ਕਰ ਰਹੇ ਨਗਰ ਕੌਂਸਲ ਵਾਲੇ।
ਤੁਸੀਂ ਚਿੱਠੀ ਲਿਖ ਸਕਦੇ?
ਅਸੀਂ ਤਾਂ ਲਿਖਾਂਗੇ, ਪਰ ਜਿਹਦੇ ਕੰਮ ਲਈ ਅਸੀਂ ਚੁਣਿਆ ਐਮਐਲਏ ਅਨਮੋਲ ਗਗਨਮਾਨ ਜੀ ਨੂੰ, ਉਹ ਵੀ ਚਿੱਠੀ ਲਿਖਣਾ। ਅਸੀਂ ਤਾਂ ਲਿਖ ਰਹੇ ਹਾਂ, ਮੈਂ ਤਾਂ ਲਿਖ ਚੁੱਕਿਆ, ਫਿਰ ਮੁੱਖ ਮੰਤਰੀ ਨੂੰ ਲਿਖਾਂਗਾ।
ਤੇ ਸੀਬੀਆਈ ਦੀ ਗੱਲ ਕੀਤੀ ਹੈ,
ਸੀਬੀਆਈ ਦੀ ਇਨਕੁਆਇਰੀ ਦੀ ਮੰਗ ਕਰਾਂਗੇ। ਮੈਂ ਖੁਦ ਸੀਬੀਆਈ ਆਫਿਸ ਜਾ ਕੇ ਦੇ ਕੇ ਆਵਾਂਗਾ, ਈਮੇਲ ਤਾਂ ਕਰਾਂਗੇ ਅੱਜ। ਕਿਉਂ ਕਰਾਂਗਾ? ਕਿ ਚੰਡੀਗੜ੍ਹ ਸੈਟਿੰਗ ਹੋਈ ਹੈ, ਮੇਰੇ ਮੁਤਾਬਕ ਮੇਰਾ ਦੋਸ਼ ਹੈ, ਮੇਰੇ ਵੱਲੋਂ ਲਾਏ ਦੋਸ਼ ਹੈ ਤੇ ਉਹਨੂੰ ਝੂਠਾ ਸਾਬਤ ਕਰੇ।
ਸੀਬੀਆਈ ਤਾਂ ਪੰਜਾਬ ਆ ਨਹੀਂ ਸਕਦੀ।
ਨਹੀਂ, ਸੀਬੀਆਈ ਚੰਡੀਗੜ੍ਹ ਤਾਂ ਆ ਸਕਦੀ ਹੈ, ਚੰਡੀਗੜ੍ਹ ਪੰਜਾਬ ਨਹੀਂ ਜਾ ਸਕਦਾ ਜੀ। ਚੰਡੀਗੜ੍ਹ ਸੀਬੀਆਈ ਤੋਂ ਇਨਕੁਆਇਰੀ ਕਰਾਵਾਂਗੇ ਅਸੀਂ ਜੀ।
ਬਿਲਕੁਲ ਇਨਕੁਆਇਰੀ ਦੀ ਗੱਲ ਹੈਗੀ ਹੈ। ਭਾਵ ਇਹ ਹੈਗਾ ਕਿ ਇਹ ਗੱਲ ਆਪਾਂ ਕਿ ਪਿੰਡ ਦੀ ਜ਼ਮੀਨ ਦੀ ਗੱਲ ਨਹੀਂ ਹੈਗੀ, ਸਿਰਫ ਕਾਨੂੰਨੀ ਪੇਚ ਹੈਗਾ ਇਹਦੇ ਵਿੱਚ ਕਿ ਜ਼ਮੀਨ ਜੇ ਪਿੰਡ ਦੀ ਹੈਗੀ ਹੈ ਦਾਊਂ ਦੀ, ਜਦੋਂ ਦਾਊਂ ਨਗਰ ਕੌਂਸਲ ਵਿੱਚ ਸ਼ਾਮਲ ਹੀ ਨਹੀਂ ਕੀਤਾ ਗਿਆ, ਇਹਦੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਈ, ਤਾਂ ਉਹ ਪਿੰਡ ਦੀ ਜ਼ਮੀਨ ਵਾਸਤੇ ਨਗਰ ਕੌਂਸਲ ਮਤਾ ਕਿੱਦਾਂ ਪਾ ਸਕਦੀ ਹੈ? ਪਹਿਲੀ ਗੱਲ। ਦੂਜੀ ਗੱਲ ਜੇ ਆਪਾਂ ਦੇਖਦੇ ਹਾਂ ਤਾਂ ਇਹ ਵਾਕਈ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇਖੀਏ, ਘੁਮਾਈਏ ਇਸ ਗੱਲ ਨੂੰ, ਤਾਂ ਇਹ ਗੱਲ ਆਉਂਦੀ ਹੈ ਕਿ ਇਹ ਹੋ ਸਕਦਾ ਹੈ ਬਾਕੀ ਭ੍ਰਿਸ਼ਟਾਚਾਰ ਨਾਲ ਜੁੜਿਆ ਹੋਇਆ ਮਸਲਾ ਹੈਗਾ। ਨੋਟਾਂ ਦੇ ਦਬਾਅ ਦੇ ਥੱਲੇ ਆਪਾਂ ਕਹੀਏ ਕਿ ਇਹ ਜਿਹੜੇ ਸਾਰੇ ਫੈਸਲੇ ਲਏ ਜਾ ਰਹੇ ਹੈਗੇ ਨੇ ਤੇ ਇਹ ਜਿਹੜਾ ਪਰਦਾ ਸਾਫ਼ ਹੋਣਾ ਚਾਹੀਦਾ ਹੈਗਾ। ਤੇ ਜੇ ਐਦਾਂ ਪਿੰਡਾਂ ਦਾ ਜ਼ਮੀਨਾਂ ਜਿਹਦਾ ਕੋਈ ਤਲੁਕਾਤ ਨਹੀਂ ਹੈਗਾ, ਤਾਂ ਆਪਾਂ ਕਹੀਏ ਵੀ ਜੇ ਨਗਰ ਕੌਂਸਲ ਦਾ ਕੋਈ ਤਾਲੁਕਾਤ ਹੀ ਨਹੀਂ ਹੈਗਾ ਉਸ ਜ਼ਮੀਨ ਨਾਲ, ਨਗਰ ਕੌਂਸਲ ਕਿੱਦਾਂ ਮਤਾ ਪਾ ਸਕਦੀ ਹੈ? ਜੇ ਐਦਾਂ ਦੀ ਪ੍ਰਚਲਿਤ ਪੀੜ ਆਪਾਂ ਕਹੀਏ ਚੱਲ ਪਈ, ਐਦਾਂ ਦਾ ਜਿਹੜਾ ਹੈਗਾ ਪ੍ਰਚਲਨ ਸ਼ੁਰੂ ਹੋ ਗਿਆ, ਤਾਂ ਕਿਸੇ ਪਿੰਡ ਦੀ ਵੀ, ਕਿਸੇ ਸ਼ਹਿਰ ਦੀ ਕੋਈ ਵੀ ਜ਼ਮੀਨ ਬਿਲਡਰ ਪੈਸੇ ਦੇ ਕੇ ਖਰੀਦ ਸਕਦਾ। ਰੋਕਣ ਦੀ ਜ਼ਰੂਰਤ ਹੈ।
ਨਗਰ ਕੌਂਸਲ ਖਰੜ ਦੇ ਪ੍ਰਧਾਨ ਅੰਜੂ ਚੰਦਰਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਕੋਈ ਜਵਾਬ ਨਹੀਂ ਆਇਆ। ਪਰ ਉਹਨਾਂ ਦੇ ਜਿਹੜੇ ਘਰ ਦੇ ਸੀ ਉਹਨਾਂ ਦਾ ਫੋਨ ਜ਼ਰੂਰ ਆਇਆ। ਉਹਨਾਂ ਗੱਲ ਕਹੀ ਕਿ ਜੋ ਅਸੀਂ ਕੰਮ ਕੀਤਾ ਹੈਗਾ ਉਹ ਮਿਊਨਿਸਪਲ ਰੂਲ ਦੇ ਅਨੁਸਾਰ ਕੀਤਾ ਹੈ, ਅਗਰ ਸਰਕਾਰ ਨੂੰ ਲੱਗਦਾ ਕਿ ਉਹ ਠੀਕ ਨਹੀਂ ਹੈ ਤਾਂ ਉਹਨੂੰ ਹੋਰ ਰੱਦ ਕਰ ਸਕਦੀ ਹੈ। ਪਰ ਜਦੋਂ ਇਹ ਮਤਾ ਲਿਆਂਦਾ ਗਿਆ ਨਗਰ ਕੌਂਸਲ ਦੇ ਵਿੱਚ ਕਿ ਇਹ ਜਿਹੜੀ ਜ਼ਮੀਨ ਹੈਗੀ ਹੈ ਦਾਊ ਪਿੰਡ ਦੀ, ਇਹਨੂੰ ਜਿਹੜਾ ਸ਼ਾਮਲ ਕਰਕੇ ਅਸੀਂ ਜਿਹੜਾ ਹੈਗਾ ਕਲੀਨ ਚਿੱਟ ਦੇਣਾ ਚਾਹੁੰਦੇ ਹਾਂ, ਅਸੀਂ ਕਿਹਾ ਵੀ ਇਹਨੂੰ ਸ਼ਾਮਲ ਕਰਨਾ ਚਾਹੁੰਦੇ ਹੈਗੇ ਹਾਂ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਤਾਂ ਉਸ ਟਾਈਮ ਇਸ ਦਾ ਵਿਰੋਧ ਨਗਰ ਕੌਂਸਲ ਦਫ਼ਤਰ ਵਿੱਚ ਕੀਤਾ ਗਿਆ, ਕਈ ਐਮਸੀ ਨੇ ਕੀਤਾ। ਸਾਡੇ ਨਾਲ ਉਹਨਾਂ ਵਿੱਚੋਂ ਇੱਕ ਐਮਸੀ ਨੇ ਕਮਲ ਕਿਸ਼ੋਰ ਸ਼ਰਮਾ ਜੀ, ਜਿਹੜੀ ਕਾਂਗਰਸ ਤੋਂ ਐਮਸੀ ਨੇ ਤੇ ਬੜਾ ਤਸ਼ੱਦਦ ਵੀ ਝੇਲਿਆ ਇਹਨਾਂ ਨੇ। ਤੇ ਇਹ ਪੁੱਛ ਜਾਣਾ ਗਿਆ ਸੀ ਕਿ ਕੀ ਗੱਲ ਹੋਈ ਜਦੋਂ ਮਤਾ ਆਇਆ ਤਾਂ ਕਿੰਨੇ ਕੁ ਬੰਦਿਆਂ ਨੇ ਵਿਰੋਧ ਕੀਤਾ ਸੀਗਾ ਜੀ,
ਸਰ ਇਸ ਤਰ੍ਹਾਂ ਜੀ, ਮੈਂ ਸਾਬਕਾ ਕੌਂਸਲਰ ਹੈ, ਮੇਰੇ ਮਿਸਿਜ ਹੈ ਜਿਹੜੇ ਇਸ ਟਾਈਮ ਸਾਡਾ ਵਾਰਡ ਰਿਜ਼ਰਵ ਹੋ ਗਏ, ਉਹ ਇਸ ਟਾਈਮ ਕੌਂਸਲਰ ਨੇ ਨੀਲਮ ਸ਼ਰਮਾ। ਜਦੋਂ ਇਹ ਮਤਾ ਆਇਆ ਜੀ, ਉਹਨਾਂ ਨੇ ਮੈਂ ਮਤਲਬ ਇਹ ਮਤੇ ਦਾ ਵਿਰੋਧ ਕੀਤਾ ਜੀ ਵੀ ਇਹ ਆਉਣਾ ਨਹੀਂ ਚਾਹੀਦਾ, ਕਿਉਂਕਿ ਸਾਨੂੰ ਉਹਦੀ ਜ਼ਰੂਰਤ ਹੈ ਨਹੀਂ ਸੀ। ਉਹ ਕਿਸੇ ਨਿੱਜੀ ਬਿਲਡਰ ਹੈ, ਕੋਈ ਸ਼ਾਮ ਬਿਲਡਰ ਹੈ, ਉਹ ਚਾਹੁੰਦਾ ਸੀ ਵੀ ਇਹਨੂੰ ਪਾਇਆ ਜਾਵੇ, ਮੈਂ ਉਹ ਮਤਲਬ ਪਾਇਆ ਗਿਆ। ਸਾਨੂੰ ਸਮਝ ਨਹੀਂ ਆਈ ਇਸ ਗੱਲ ਦੀ ਵੀ ਇਹ ਕਿਉਂ ਪਾਇਆ ਗਿਆ। ਮੈਨੂੰ ਵੀ ਲੱਗਦਾ ਵੀ ਇਹ ਸੰਵਿਧਾਨ ਮੁਤਾਬਕ ਹੈ ਜਿਹੜਾ ਪੰਜ, ਜਾਂ ਤਾਂ ਸਾਰਾ ਪਿੰਡ ਪਾ ਲਓ, ਕੋਈ ਇਤਰਾਜ਼ ਨਹੀਂ ਕਿ ਜੋ ਕਮੇਟੀ ਨੂੰ ਫਾਇਦਾ ਹੁੰਦਾ ਹੈ, ਕੋਈ ਆਰਥਿਕ ਤੌਰ 'ਤੇ ਫਾਇਦਾ ਹੁੰਦਾ, ਪਾ ਸਕਦੇ, ਕੋਈ ਗੱਲ ਨਹੀਂ। ਪਹਿਲਾਂ ਵੀ ਪਏ ਪਿੰਡ ਵੀ ਪੰਜ ਕਿੱਲੇ ਪਾਉਣ ਦਾ ਕੋਈ ਆਈਡੀਆ ਨਹੀਂ ਸੀ ਮੇਰੇ ਹਿਸਾਬ 'ਚ।
ਤੇ ਕਿੰਨੇ ਕੁ ਬੰਦਿਆਂ ਨੇ ਵਿਰੋਧ ਕੀਤਾ ਸੀਗਾ?
ਚਾਰ ਐਮ ਸੀ ਹੈ ਜੀ ਵਿਰੋਧ ਕੀਤਾ ਹੈ, ਮੇਰੇ ਮਿਸਿਜ ਨੇ, ਸਾਬਕਾ ਕੌਂਸਲ ਦੀ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ, ਉਹਨਾਂ ਨੇ ਵਿਰੋਧ ਕੀਤਾ ਹੈ, ਕੌਂਸਲਰ ਨੇ ਉਹ ਮਾਨ ਸਿੰਘ ਹੈ ਜਿਹੜੇ ਸੈਣੀ, ਉਹਨਾਂ ਨੇ ਕੀਤਾ ਹੈ, ਮਨਪ੍ਰੀਤ ਸਿੰਘ ਮੰਨਾ ਹੈ ਜਿਹੜੇ, ਉਹਨਾਂ ਨੇ ਵਿਰੋਧ ਕੀਤਾ, ਚਾਰਾਂ ਨੇ ਕੀਤਾ ਜੀ।
ਤੇ ਇਹ ਵਿੱਚ ਗੱਲ ਹੋਰ ਆਉਂਦੀ ਸੀ ਕਿ ਉਹ ਕਹਿੰਦੇ ਕਿ ਪਹਿਲਾਂ ਪੰਜ ਪਿੰਡ ਪਾਏ ਸੀ, ਦੋ ਜਗਮੋਹਨ ਸਿੰਘ ਕੰਗ ਉਹਨਾਂ ਨੇ ਪਾਏ ਸੀਗੇ, ਤਿੰਨ ਪਿੰਡ ਚਰਨ ਸਿੰਘ ਚੰਨੀ ਜਿਹੜਾ ਸਾਬਕਾ ਮੁੱਖ ਮੰਤਰੀ ਉਹਨਾਂ ਨੇ ਪਵਾਏ ਸੀਗੇ, ਤੇ ਇਹ ਰੌਲਾ ਤੇ ਇਹ ਜ਼ਮੀਨ ਨੂੰ ਰੌਲਾ ਕਿਆ ਹੈ?
ਦੇਖੋ ਪਿੰਡ ਸਾਰਾ ਪਾ ਲਵੇਂ ਜੀ, ਅਸੀਂ ਤਾਂ ਉਦੋਂ ਵੀ ਨਹੀਂ ਲੱਤ ਅੜਾਈ, ਹੁਣ ਵੀ ਨਹੀਂ। ਜੇ ਸਾਰਾ ਪਿੰਡ ਪੈਂਦਾ ਪਾ ਲਵੋ, ਪਰ ਇਹ ਪੰਜ ਕਿੱਲੇ ਜਿਹੜੇ ਪਾਏ, ਮੇਰਾ ਖਿਆਲ ਵੀ ਕਿਸੇ ਨਿੱਜੀ ਬਿਲਡਰ ਨੂੰ ਫਾਇਦਾ ਦੇਣ ਵਾਸਤੇ ਪਾਏ।
ਤੇ ਕੀ ਆਰੋਪ ਲੱਗ ਰਹੇ ਭ੍ਰਸ਼ਟਾਚਾਰ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ ਵੀ ਭ੍ਰਸ਼ਟਾਚਾਰ ਹੋਇਆ, ਕੀ ਇਹ ਕਹਿੰਦੇ ਕਾਨੂੰਨ ਦੇ ਅਨੁਸਾਰ ਆਪਾਂ ਜਦੋਂ ਆਪਾਂ ਗੱਲ ਕਰਦੇ ਹਾਂ, ਪ੍ਰਧਾਨਾਂ ਦੀ ਗੱਲ ਕਰਦੇ ਹਾਂ, ਉਹ ਵੀ ਗੱਲ ਕਹਿੰਦੇ ਨੇ ਕਿ ਪਹਿਲਾਂ ਪੰਜ ਮਿੰਟ ਪਾ ਕੇ ਹੁਣ ਡੇਢ ਕਿੱਲੇ ਪਰ ਅੜੇ ਪਏ ਆ।
ਨਹੀਂ, ਮੈਂ ਦੇਖੋ ਗੱਲ ਇਸ ਤਰ੍ਹਾਂ ਜੀ, ਮੈਂ ਨਹੀਂ ਇਹ ਗੱਲ ਕਹਿੰਦਾ ਭ੍ਰਿਸ਼ਟਾਚਾਰ, ਪਰ ਲੋਕ ਕਹਿ ਰਹੇ ਨੂੰ ਕੀ ਕਰਦੇ ਹੁਣ ਪੰਜ ਕਿੱਲੇ ਪਾਉਣ ਦਾ ਕੋਈ ਆਈਡੀਆ ਨਹੀਂ ਹੈਗਾ ਜੀ। ਹੁਣ ਜਿਹੜੇ ਪਿੰਡ ਪਾਏ, ਜੇ ਕੋ ਮੰਨ ਲਓ ਹੁਣ ਜੇ ਰੜਿਆਲਾ ਰੜਿਆਲਾ ਪਿੰਡ ਪਿਆ ਹੈ, ਉਹ ਸਾਨੂੰ ਅੱਸੀ ਕਿੱਲੇ ਜ਼ਮੀਨ ਦੇ ਜਿਹੜੀ ਹੈ ਸ਼ਾਮਲਾਟ ਮਿਲੀ ਹੈ, ਉਹਦੇ ਅਸੀਂ ਕੁਛ ਵੀ ਕਰ ਸਕਦੇ ਹਾਂ, ਕਿਤੇ ਮਤਲਬ ਗਰਾਊਂਡ ਬਣਾ ਸਕਦੇ ਕੁਛ ਵੀ। ਅੱਸੀ ਕਿੱਲੇ ਥੋੜ੍ਹੀ ਨਹੀਂ ਜ਼ਮੀਨ ਹੁੰਦੀ। ਆਪਣਾ ਤ੍ਰਿਪੜੀ ਦੇ ਵੀ ਜ਼ਮੀਨ ਮਿਲੀ ਹੈ, ਲੇਕਿਨ ਉਹ ਵੀ ਜਦੋਂ ਸਾਰੇ ਨੇ ਕਿਹਾ ਸੀ ਪਾ ਦਿਓ, ਉਹਦੇ 'ਚ ਕੋਈ ਇਹਦੀ ਗੱਲ ਨਹੀਂ ਸੀ, ਤਾਂ ਪਾਏ ਸੀਗੇ, ਕੋਈ ਗੱਲ ਨਹੀਂ ਸੀ। ਉਹਦੇ 'ਚ ਚੰਨੀ ਸਾਹਿਬ ਦਾ ਵੀ ਇੰਟਰਸਟ ਸੀਗਾ, ਉਹਨਾਂ ਦੇ ਹਲਕੇ ਦੇ ਪਿੰਡ ਸੀ, ਉਹ ਚਾਹੁੰਦੇ ਸੀ ਡਿਵੈਲਪਮੈਂਟ ਕਰਵਾ ਲੂੰਗੇ। ਕੰਗ ਸਾਹਿਬ ਵੀ ਚਾਹੁੰਦੇ ਸੀ, ਪਾਇਆ ਸੀ ਉਸ ਟਾਈਮ ਵੀ ਪਾਇਆ ਸੀਗਾ, ਇੱਦਾਂ ਦੀ ਕੋਈ ਨਹੀਂ ਪਾਇਆ ਸੀਗਾ। ਲੇਕਿਨ ਪੰਜ ਏਕੜ ਨਹੀਂ, ਸਾਰਾ ਪਿੰਡ ਪੈ ਜਾਵੇ ਦਾਊਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਿੰਡ ਵਾਲੇ ਪਿੰਡ ਵਾਲੇ ਹੀ ਇਤਰਾਜ਼ ਕਰ ਰਹੇ ਜੀ, ਕਿਉਂਕਿ ਉਸ ਦਿਨ ਪਿੰਡ ਦੇ ਬੰਦੇ ਆ ਕੇ ਉਹਨਾਂ ਨੇ ਰਿਕੁਐਸਟ ਕੀਤੀ ਕੌਂਸਲਰਸ ਨੂੰ ਵੀ ਆ ਪਿੰਡ ਨਾ ਪੰਜ ਕਿੱਲੇ ਨਾ ਪਾਏ ਜਾਣ, ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ।
ਠੀਕ ਹੈ।
ਸਾਡਾ ਕੋਈ ਨਿੱਜੀ ਹੋ ਨਹੀਂ, ਜੇ ਪਿੰਡ ਵਾਲੇ ਆ ਕੇ ਨਾ ਸਾਨੂੰ ਕਹਿੰਦੇ ਅਸੀਂ ਵੀ ਸ਼ਾਇਦ ਪਾਸ ਕਰ ਦਿੰਦੇ।
ਕਹਿੰਦੇ ਮੀਡੀਆ ਵਾਲੇ ਵੀ ਅੰਦਰ ਜਾਣ ਦਿੱਤੇ।
ਨਹੀਂ ਜਾਣ ਨਹੀਂ ਦਾ ਜੀ ਮੀਡੀਆ ਵਾਲੇ।
ਬਿਲਕੁਲ ਠੀਕ ਹੈ ਜੀ। ਤੇ ਬਿਲਕੁਲ ਇਤਰਾਜ਼ ਸਿਰਫ ਪੰਜ ਏਕੜ ਤੇ ਆ, ਪੂਰਾ ਪਿੰਡ ਪਾ ਲਓ, ਕੋਈ ਵੀ ਇਤਰਾਜ਼ ਨਹੀਂ ਹੈਗਾ। ਜਿੱਦਾਂ ਪਹਿਲਾਂ ਪਿੰਡ ਗਿਆ ਹੁੰਦਾ ਰਿਹਾ ਸ਼ਹਿਰਾਂ 'ਚ, ਨਗਰ ਕੌਂਸਲ ਜਿੰਨੀਆਂ ਵੀ ਹੁੰਦੀਆਂ ਨੇ ਉਹਨਾਂ ਦੇ ਆਸ-ਪਾਸ ਦੇ ਪਿੰਡਾਂ ਨੂੰ ਸ਼ਾਮਲ ਕੀਤਾ ਜਾਂਦਾ, ਪਰ ਕਦੀ ਇਹ ਨਹੀਂ ਹੋਇਆ ਕਿ ਇੱਕ ਏਕੜ, ਦੋ ਏਕੜ ਜਾਂ ਪੰਜ ਏਕੜ ਜ਼ਮੀਨ ਨੂੰ ਸ਼ਾਮਲ ਕੀਤਾ ਗਿਆ ਹੋਵੇ। ਤੇ ਇਸ ਨੂੰ ਲੈ ਕੇ ਜੋ ਸਵਾਲ ਨੇ, ਆਪਾਂ ਕਹੀਏ ਭ੍ਰਸ਼ਟਾਚਾਰ, ਜ਼ੀਰੋ ਟੋਲਰੈਂਸ ਦੀ ਗੱਲ ਆਉਂਦੀ ਹੈ ਤਾਂ ਉੱਪਰ ਬਿਲਕੁਲ ਮੁੱਖ ਮੰਤਰੀ ਆਫਿਸ ਨੂੰ ਜਾਂਚ ਕਰਨੀ ਚਾਹੀਦੀ ਹੈ। ਪਿੰਡ ਦਾਊਂ ਦੀ ਜ਼ਮੀਨ ਨੂੰ ਲੈ ਕੇ ਜੋ ਵਿਵਾਦ ਹੈ, ਉਹਦਾ ਪੱਖ ਜਾਣਨ ਵਾਸਤੇ ਕਿ ਆਖਰਕਾਰ ਮਸਲਾ ਕੀ ਸੀਗਾ, ਅਸੀਂ ਪਿੰਡ ਦੇ ਸਰਪੰਚ ਨੇ ਸੁਖਜੀਤ ਕੌਰ, ਉਹਨਾਂ ਕੋਲ ਪਹੁੰਚੇ ਹਾਂ ਤੇ ਜਾਣਾਂਗੇ ਕਿ ਕੀ ਮੱਖ ਹੈਗਾ। ਉਹਨਾਂ ਦੇ ਜਿਹੜੇ ਹਸਬੰਡ ਨੇ ਆਪਾਂ ਦਵਿੰਦਰ ਸਿੰਘ ਜੀ, ਉਹ ਵੀ ਨਾਲ ਨੇ ਤੇ ਉਹਨਾਂ ਦਾ ਵੀ ਜਾਣਾਂਗੇ ਕੀ ਕਹਾਣੀ ਹੈਗੀ ਹੈ। ਤੇ ਮੈਡਮ, ਕੀ ਲੱਗਦਾ ਹੈਗਾ, ਆਰੋਪ ਲਗਾਇਆ ਜਾਂਦਾ ਕਿ ਨਗਰ ਕੌਂਸਲ ਨੇ ਮਤਾ ਪਾਤਾ, ਜ਼ਮੀਨ ਉਹਦੀ ਸੀਗੀ ਪਿੰਡ ਦੀ ਹੈ ਤੇ ਨਗਰ ਕੌਂਸਲ ਜਾ ਰਹੀ ਹੈ?
ਹਾਂਜੀ, ਸਾਨੂੰ ਤਾਂ ਉਹਨਾਂ ਨੇ ਇਤਰਾਜ਼ ਮੰਗਿਆ ਤਾਂ ਵੀ ਸਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ। ਅਸੀਂ ਤਾਂ ਉਹ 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 ਦੱਸਿਆ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜੀ।
ਹੂੰ ਹੂੰ
ਬਾ।
ਬਾਕੀ ਮੈਂ ਦੱਸਦਾ ਜੀ, ਇਹ ਸਾਨੂੰ ਡੀ ਡੀ ਪੀ ਓ ਸਾਹਿਬ ਵੱਲੋਂ ਦੋ ਚਿੱਠੀਆਂ ਲੈਟਰ ਆਉਂਦੇ ਆ ਵੀ ਤੁਸੀਂ ਇਹਦੇ 'ਤੇ ਕੋਈ ਇਤਰਾਜ਼ ਹੈਗਾ ਤੁਹਾਨੂੰ? ਅਤੇ ਅਸੀਂ ਕਿਹਾ ਵੀ ਸਾਨੂੰ ਪ੍ਰਾਈਵੇਟ ਲੈਂਡ ਹੈ, ਕੋਈ ਪੰਚਾਇਤ ਦੀ ਜ਼ਮੀਨ ਨਹੀਂ ਹੈਗੀ। ਇਹ ਦੋ ਸੌ ਫੁੱਟ ਰੋਡ ਦੇ ਪਰਲੇ ਪਾਸਾ ਹੈ। ਪਹਿਲਾਂ ਇਹ ਜ਼ਮੀਨ ਹੈਗੀ ਜਿਹੜੀ ਹਰਭਾਗ ਸਿੰਘ ਚੇਅਰਮੈਨ, ਉਹਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਹੈ। ਪਿੰਡ ਦੇਸੂ ਮਾਜਰੇ ਦੇ ਰਹਿਣੇ ਵਾਲੇ ਆ ਉਹ, ਅਤੇ ਤਿੰਨ ਚਾਰ ਏਕੜ ਹੈ, ਦੋ ਸੌ ਫੁੱਟੇ ਰੋਡ 'ਤੇ ਪਰਲੇ ਪਾਸਾ ਹੈ ਜੀ। ਉਹਨਾਂ ਨੇ ਕਿਤੇ ਸ਼ਾਮ ਬਿਲਡਰ ਨੂੰ ਵੇਚਤੀ। ਉਹਨਾਂ ਨੇ ਆਪਣੀ ਜਿਹੜੀ ਪੁਕਾਰ ਹੈ ਉਹ ਆਪਣਾ ਪੰਚਾਇਤ ਦੇ ਕੋਲ ਕਰੀ, ਉੱਥੇ ਆਪਣਾ ਡੀ ਡੀ ਪੀ ਓ ਸਾਹਿਬ ਕੋਲ ਦੱਸੀ ਅਤੇ ਸਾਨੂੰ ਡੀ ਡੀ ਪੀ ਓ ਸਾਹਿਬ ਨੇ ਲੈਟਰ ਕੱਢਿਆ। ਲੈਟਰ ਕੱਢਣ ਦੇ ਸੰਬੰਧ ਵਿੱਚ ਮੈਨੂੰ ਅਤੇ ਪੰਚਾਇਤ ਸੈਕਟਰੀ ਨੂੰ ਸੱਦਿਆ ਗਿਆ ਅਤੇ ਅਸੀਂ ਉਹਦੇ 'ਤੇ ਲੈਟਰ 'ਤੇ ਪਹੁੰਚੇ ਟਾਈਮ ਨਾਲ, ਅਤੇ ਉਸ ਤੋਂ ਬਾਅਦ ਸਾਨੂੰ ਫੇਰ ਲੈਟਰ ਕੱਢਿਆ ਵੀ ਤੁਸੀਂ ਇਹਦੇ 'ਤੇ ਕੋਈ ਕਾਰਵਾਈ ਕਰਕੇ ਭੇਜੋ ਵੀ ਤੁਹਾਨੂੰ ਕੋਈ ਇਤਰਾਜ਼ ਹੈ ਜਾਂ ਨਹੀਂ ਹੈਗਾ। ਕਿਸੇ ਦੀ ਪ੍ਰਾਈਵੇਟ ਲੈਂਡ ਹੋਣ ਦੇ ਨਾਤੇ ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜਾ ਕਮੇਟੀ ਦੇ ਵਿੱਚ ਪਾਉਣਾ ਏ ਉਹ ਨਗਰ ਕੌਂਸਲ ਨੇ ਪਾਉਣਾ ਏ, ਪਾਉਣਾ ਜਾਂ ਨਹੀਂ ਪਾਉਣਾ।
ਉਹ 'ਚ ਇੱਕ ਸਵਾਲ ਇਹ ਹੈਗਾ ਸੀਗਾ, ਕਹਿੰਦੇ ਵੀ ਨਗਰ ਕੌਂਸਲ ਜ਼ਮੀਨ ਨਹੀਂ, ਨਗਰ ਕੌਂਸਲ ਕਿੱਦਾਂ ਪਾ ਸਕਦੇ ਆ?
ਦੇਖੋ, ਅਸੀਂ ਤਾਂ ਸਿਰਫ ਇਤਰਾਜ਼ ਜਤਾਇਆ ਜੀ, ਠੀਕ ਹੈ ਜੀ। ਨਾ ਅਸੀਂ ਕਮੇਟੀ ਦੇ ਵਿੱਚ ਪਾਈ ਪਾਉਣ 'ਚ ਹੈ, ਨਾ ਨਾ ਪਾਉਣ 'ਚ। ਸਾਨੂੰ ਤਾਂ ਇਤਰਾਜ਼ ਪੁੱਛਿਆ ਗਿਆ ਵੀ ਕਮੇਟੀ ਦੇ ਵਿੱਚ ਨਹੀਂ ਹੈਗਾ, ਇੰਡੀਪੈਂਡੈਂਟ ਪੰਚਾਇਤ ਹੈ।
ਆਪਣਾ ਪਿੰਡ ਕਮੇਟੀ 'ਚ ਤਾਂ ਹੈ ਨਹੀਂ ਨਾ, ਇੰਡੀਪੈਂਡੈਂਟ ਪੰਚਾਇਤ ਹੈ।
ਪਹਿਲਾਂ ਇਹਨਾਂ ਨੇ ਦੇਖੋ, ਇਹ ਜਿਹੜੇ ਦੋ ਚਾਰ ਬੰਦੇ ਹੈ ਇਹ ਹਮੇਸ਼ਾ ਪੰਚਾਇਤਾਂ ਦੇ ਪਿੱਛੇ ਪਏ ਰਹੇ ਨੇ, ਬਲੈਕਮੇਲ ਕਰਦੇ ਪੰਚਾਇਤਾਂ ਨੂੰ। ਪਹਿਲਾਂ ਜਮੇਰ ਸਿੰਘ ਸਰਪੰਚ ਦਾ ਉਹਦੇ ਪਿੱਛੇ ਪੈ ਗਏ ਜੀ ਇਹ, ਉਹਨਾਂ ਦੀਆਂ ਇਨਕੁਆਰੀਆਂ ਕਰਾਈ ਗਏ। ਫਿਰ ਗੋਸਲ ਸਾਹਿਬ, ਅਵਤਾਰ ਸਿੰਘ ਗੋਸਲ ਸਰਪੰਚ ਸੀਗਾ, ਉਹਦੇ ਪਿੱਛੇ ਪਿਆ ਰਿਹਾ ਅਤੇ ਹੁਣ ਸਾਡੇ ਪਿੱਛੇ ਪੈ ਗਏ। ਮੇਰੇ ਖਿਲਾਫ ਖੜ੍ਹੇ ਸੀਗੇ ਵੋਟਾਂ ਦੇ ਵਿੱਚ, ਇਹਨਾਂ ਨੇ ਬੰਦਾ ਖੜ੍ਹਾਇਆ ਸੀਗਾ, ਹਾਰ ਗਿਆ। ਮੈਂ ਸਾਢੇ ਛੇ ਸੌ ਵੋਟ ਨਾਲ ਜਿੱਤਿਆ।
ਜਿਹਦੇ ਹਾਂ, ਘਰ ਦੇ ਜਿੱਤੇ, ਮੇਰੀ ਵਾਈਫ ਜਿੱਤੀ ਹੈ ਸਾਢੇ ਛੇ ਸੌ ਵੋਟ ਨਾਲ।
ਮਤਲਬ ਕਿ ਤੁਹਾਡੇ ਘਰ ਦੇ ਜਿੱਤੇ ਨੇ?
ਸਾਡਾ ਪਿੰਡ ਦੇ ਵਿੱਚ ਸਹਿਚਾਰ ਪੁੱਛ ਲਓ, ਕੋਈ ਕਰੈਕਟਰ ਪੁੱਛ ਲਓ, ਇਹਨਾਂ ਦਾ ਵੀ ਪੁੱਛ ਲਓ ਵੀ ਕਿਆ ਕਰੈਕਟਰ ਹੈ। ਇਹ ਹਰੇਕ ਬੰਦੇ ਨੂੰ, ਹਰੇਕ ਅਫਸਰ ਨੂੰ, ਹਰੇਕ ਬੰਦੇ ਨੂੰ ਬਲੈਕਮੇਲ ਕਰਦੇ ਆ।
ਠੀਕ ਹੈ। ਤੇ ਭੈਣ ਜੀ, ਮੈਂ ਕਹੂੰਗਾ ਜਿਹੜਾ ਮਤਾ ਸੀਗਾ ਉਹ ਸਰਬਸੰਮਤੀ ਨਾਲ ਪਾਸ ਹੋਇਆ?
ਹਾਂਜੀ ਹਾਂਜੀ, ਸਰਬਸੰਮਤੀ ਨਾਲ ਹੋਇਆ।
ਹੂੰ ਤੇ ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ ਪੰਚ ਨੇ ਕੀਤਾ ਵੀ ਵੀ ਠੀਕ ਹੈ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਵੀ ਜੇ ਕੋਈ ਕਾਰਵਾਈ ਕੀਤੀ ਜਾਂਦੀ।
ਕੋਈ ਇਤਰਾਜ਼ ਨਹੀਂ ਕੀਤਾ ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਿਲਕੁਲ ਜੋ ਗੱਲ ਦੱਸੀ ਜਾਂਦੀ ਹੈ ਕਿ ਇਤਰਾਜ਼ ਨਹੀਂ ਸੀਗਾ। ਸਾਤੋਂ ਇਹ ਪੁੱਛਿਆ ਗਿਆ ਸੀਗਾ ਵੀ ਤੁਹਾਨੂੰ ਕੋਈ ਇਸ ਜ਼ਮੀਨ ਨੂੰ ਜੇ ਅਸੀਂ ਉਧਰ ਦਿੰਦੇ ਹਾਂ ਕੋਈ ਇਤਰਾਜ਼ ਹੈ, ਤਾਂ ਉਹਨਾਂ ਨੇ ਕਿਹਾ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਸੜਕ ਦੇ ਦੂਜੇ ਪਾਸੇ ਜ਼ਮੀਨ ਲੱਗਦੀ ਹੋਈ ਦੱਸ ਰਹੇ ਹੈਗੇ ਨੇ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਦਾਊਂ।